ਗ੍ਰਾਹਕ ਦਾ ਵੀ ਫਰਕ ਪੈ ਗਿਆ।
ਗ੍ਰਾਹਕ ਦਾ ਵੀ ਫਰਕ ਪੈ ਗਿਆ। ਤੇ ਇਹ ਫਿਲਹਾਲ ਐਂ ਤੇ ਮਾੜੀ ਨਹੀਂ ਕੁਆਲਿਟੀ ਐਡੀ ਚੱਲੂਗੀ ਵਧੀਆ, ਕੁਆਲਿਟੀ ਐਡੀ ਮਾੜੀ ਨਹੀਂ।
ਹਾਂਜੀ, ਹਾਂ ਹਾਂ, ਵਧੀਆ ਕੁਆਲਿਟੀ ਬਹੁਤ ਵਧੀਆ।
ਸਾਢੇ ਤਿੰਨ ਸੌ ਰੁਪਈਏ ਦਾ ਬਾਈ ਜਾਣੀ ਹੈ ਰੇਟ ਬਾਈ ਅੱਜ ਫੇਰ ਵੜ ਗਿਆ, ਬਾਰਾਂ ਪੰਦਰਾਂ ਹੋ ਗਿਆ ਸੀ ਉਦੋਂ ਹਨਾ, ਫੇਰ ਫੇਰ ਘਟ ਗਿਆ ਬਾਈ ਟਮਾਟਰ ਦਾ ਰੇਟ।
ਦਸ ਰੁਪਏ। ਹਾਂ, ਪਹਿਲਾਂ ਬਾਰਾਂ ਪੰਦਰਾਂ ਹੋ ਗਿਆ ਸੀਗਾ, ਹੁਣ ਦਸ ਰੁਪਏ ਰਹਿ ਗਿਆ।
ਤੇ ਬਾਕੀ ਤੋਰੀ ਦਾ ਤੇ ਹੁੰਦੇ ਹੁੰਦੇ ਝਾੜ ਕਰੇਲੇ ਯਾਰ ਸ਼ੁਰੂ ਨਹੀਂ ਹੋਏ ਕਿ ਕੀ ਕਦੋਂ ਆਉਣਗੇ ਬਾਈ?
ਟਿੰਡ ਹਜੇ ਨਹੀਂ ਸ਼ੁਰੂ ਹੋਏਗੇ, ਦਸ ਪੰਦਰਾਂ ਦਿਨ ਲੱਗ ਜਾਣੇ ਆ।
ਤਾਂ ਸੋਲਾਂ ਰੁਪਈਏ। ਤੇ ਜਿਹੜਾ ਬਾਈ ਨਾਸਿਕ ਵਾਲਾ ਪਿਆ ਅੱਜ ਪੋਜੀਸ਼ਨ ਕੀ ਰਹੀ?
ਨਾਸਕ ਸ਼ਾਮ ਨੂੰ ਲੱਗੂ ਗੱਡੀ ਆ ਜੂਗੀ।
ਸ਼ਾਮ ਨੂੰ ਲੱਗੂਗੀ, ਅੱਜ ਤਾਂ ਆਊਗਾ ਥੱਲੇ। ਹੁਣ ਤਾਂ ਲੜਾਈ ਹਟ ਗਈ ਬਾਈ, ਵੇਚ ਲਿਆ ਕਈਆਂ ਨੇ ਵੀਹ ਵੇਚ ਲਿਆ, ਬਾਈ ਵੇਚ ਲਿਆ।
ਹਾਂ ਠੀਕ ਆ, ਹਾਂ ਲੜਾਈ ਹਟ ਗਈ, ਸ਼ੁਕਰ ਆ ਸ਼ੁਕਰ ਆ। ਹਾਂ
ਆਹ ਰਵੀ ਕੀ ਜਾਂਦਾ ਬਾਈ ਸੱਤ ਸੌ ਰੁਪਈਏ। ਇਦੋਂ ਪਹਿਲਾਂ ਜਿਹੜਾ ਵਿਖਾਇਆ ਸੀਗਾ ਤੁਸੀਂ ਉਹ ਵੇਖ ਲਓ ਕੁਆਲਿਟੀ, ਤੇ ਆਹ ਵੇਖ ਲਓ ਸੱਤ ਸੌ ਰੁਪਈਏ ਜਿਹੜਾ ਬਾਈ।
ਸੰਦੀਪ ਆ ਗੱਟਾ ਰੱਖਿਆ ਹੀ ਸੋਲਾਂ ਰੁਪਏ।
ਆਹ ਆਹ ਪੰਜ ਸੌ ਰੁਪਈਏ ਰਹਿ ਗਈ। ਆ ਇਹਦਾ ਬਾਈ ਰੇਟ ਕੀ ਰਹਿ ਗਿਆ?
ਖੀਰਾ ਅੱਠ ਰੁਪਏ, ਦਸ ਰੁਪਏ।
ਅੱਠ ਰੁਪਈਏ, ਦਸ ਰੁਪਈਏ। ਆਹ ਆਹ ਭਿੰਡੀ ਬਾਈ ਵਾਲੀ ਹੈ ਪੱਚੀ ਰੁਪਈਏ ਕਿਲੋ ਭਿੰਡੀ ਰੁਪਈਏ ਬਾਈ,
ਚੈੜਾ ਪੰਦਰਾਂ ਪੱਚੀ ਰੁਪਏ ਜੀ, ਬਾਈ ਰੁਪਏ। ਪੇਠਾ ਸੱਠ ਰੁਪਏ ਲਫਾਫਾ।
ਪੇਠਾ ਸੱਠ ਰੁਪਈਏ ਲਾ। ਯਾਰ ਫੁੱਲ ਗੋਭੀ ਮਹਿੰਗੀ ਹੋ ਗਈ ਕਹਿੰਦੇ ਹਨਾ, ਜਾਵੜੀ ਵੀ ਤੇ
ਫੁੱਲ ਗੋਭੀ ਆ ਵੀ ਮੂੰਹ ਤਾਂ ਬੈਠੀ ਜਾਂਦੀ, ਬਾਕੀ ਆਉਂਦੀ ਹੁਣ ਟਾਵੀਂ ਟੱਲੀ ਆ ਨਾ।
ਆਉਂਦੀ ਟਾਂ ਵੀ ਟੱਲੀ ਆ। ਲੈ ਬਈ ਆ ਗਏ ਮੰਡੀ ਦੇ ਵਿੱਚ, ਕਰਬਲ ਕਰਬਲ ਇੱਥੇ ਪਹਿਲਾਂ ਕਰੀ ਜਾਂਦੇ, ਗਾਹ ਗੁ ਬਹੁਤ ਚੜਿਆ ਪਿਆ ਵੇਖ ਕੇ ਘਰਾਂ ਦੀ। ਉਹਦੇ ਕੋਲੇ ਜਾਂਦਾ ਗੋਪਾਲ ਕੋਲੇ, ਤੇ ਕੀ ਬਣੀ ਜਾਂਦਾ ਹਿਸਾਬ ਕਿਤਾਬ ਵੇਖੋ ਇਧਰ ਬੰਦੇ, ਵੇਖੋ ਬੰਦੇ ਤੇ ਬੰਦਾ ਚੜਨ ਵਾਲੀ ਗੱਲ ਹੋ ਬਈ ਆ। ਭਿੰਡੀਆਂ ਭੁੰਡੀਆਂ ਕੱਦੂ ਕੁੱਦੂ ਬੰਦ ਗੋਭੀ। ਬਈ ਅੱਜ ਕੀ ਮਲਕੀ ਵਾਲਾ ਬਾਈ ਜੀ ਮਹਾਰਾਜ ਸਿੱਧਾ ਕਿਵੇਂ ਆ? ਇੰਨਾ ਇਕੱਠ ਗੁਰੂਆ, ਇੰਨਾ ਇਕੱਠ ਅੱਜ, ਅੱਜ ਸੋਮਵਾਰ ਆ ਬਾਈ।
ਓਕੇ ਦੀ ਰਿਪੋਰਟ, ਓਕੇ ਦੀ ਰਿਪੋਰਟ। ਅੱਜ ਸੋਮਵਾਰ ਆ ਜੀ। ਹਾਂ,
ਕੀ ਰੇਟ ਚੱਲ ਗਿਆ ਬਾਈ ਅੱਜ ਫਿਰ? ਖੀਰਾ ਹੋ ਗਿਆ ਜਿਵੇਂ ਬੰਦ ਗੋਭੀ ਹੋ ਗਈ, ਭਿੰਡੀ ਹੋ ਗਈ, ਕੀ ਰੇਟ ਚੱਲ ਗਿਆ ਅੱਜ? ਹੈ ਆਹ ਪੰਜ ਸੌ ਰੁਪਈਏ ਰਹਿ ਗਈ।
ਬੰਦ ਗੋਭੀ ਤਾਂ ਉਹੀ ਪੰਜ ਛੇ ਰੁਪਏ ਜੀ।
ਆ ਇਹਦਾ ਬਈ ਰੇਟ ਕੀ ਰਹਿ ਗਿਆ?
ਖੀਰਾ ਅੱਠ ਰੁਪਏ, ਦਸ ਰੁਪਏ।
ਅੱਠ ਰੁਪਈਏ, ਦਸ ਰੁਪਈਏ। ਆਹ ਆਹ ਭਿੰਡੀ ਬਈ ਵਾਲੀ ਹੈ ਪੱਚੀ ਰੁਪਈਏ ਕਿਲੋ ਭਿੰਡੀ ਰੁਪਈਏ, ਬਾਈ ਰੁਪਈਏ, ਪੱਚੀ ਰੁਪਈਏ।
ਚੈੜਾ ਪੰਦਰਾਂ ਪੱਚੀ ਰੁਪਏ ਜੀ, ਬਾਈ ਰੁਪਏ। ਹਾਂਜੀ,
ਜਾਣੀ ਇਹਦਾ ਰੇਟ ਵੀ ਪੰਜ ਰੁਪਈਏ ਕਹਿ ਸਕਦੇ ਡਾਊਨ ਆਇਆ ਹਨਾ, ਡਾਊਨ ਆਇਆ।
ਡਾਊਨ ਹੋ ਗਿਆ। ਹਾਂ,
ਤੇ ਉਹ ਬਈ ਜਿਹੜੀ ਦੇਸੀ ਵਾਲੀ ਪਈ ਹੈ ਗਵਾਰਾ ਹੈ, ਲੈ ਖਾ ਕੇ ਗਵਾਰਾ ਆਊਗਾ ਨਜ਼ਾਰਾ।
ਗਵਾਰਾ ਸੱਤਰ ਪਝੱਤਰ,
ਵੇਖੋ ਇਧਰ ਬਾਈ ਕਰਾਂ ਦੀ, ਵੇਖ ਇਧਰ ਨਜ਼ਾਰੇਦਾਰ ਗਵਾਰਾ ਕਿੰਨਾ ਹੈ, ਸੌ ਰੁਪਈਏ।
ਗਵਾਰਾ ਟੌਪ ਹੈ ਸੌ ਰੁਪਏ,
ਖਾ ਕੇ ਗਵਾਰਾ ਆਊ ਨਜ਼ਾਰਾ ਹਾਂ, ਸੌ ਰੁਪਈਏ ਬਾਈ। ਇਹ ਦੇਸੀ ਦਾ ਰੇਟ ਤਾਂ ਦੇਸੀ ਦਾ ਮੀਟ ਬਣਾ ਲਓ, ਇਹਦਾ ਬਣਾ ਲਓ ਹਨਾ। ਤੇ ਜਿਵੇਂ ਬਾਈ ਹੋਰ ਜਿਵੇਂ ਮੰਨ ਕੇ ਚੱਲ ਤੋਰੀਆਂ ਪਈਆਂ, ਇਹਦਾ ਇਹਨਾਂ ਦਾ ਕੀ ਰੇਟ ਕੀ ਆ?
ਤੀਹ ਰੁਪਏ, ਤੀਹ ਰੁਪਏ ਜੀ।
ਤੀਹ ਰੁਪਈਏ ਕਿਲੋ ਬਾਈ ਜਿਹੜੀ ਤੋਰੀ ਹੋ ਗਈ ਹਨਾ। ਤੇ ਆ ਚੱਬੜ ਤਾਂ ਬਾਹਲੇ ਮੋਟੇ ਪਏ, ਛੋਟੇ ਬਰੀਕ ਕਿੰਨੇ ਕੁ?
ਚਿੱਬੜ ਅੱਸੀ ਰੁਪਏ ਵਿਕਿਆ।
ਚੰਬੜ ਅੱਸੀ ਰੁਪਈਏ। ਟਿੰਡੋ ਦੀ ਬੋਲੀ ਹੋਈ ਸੀ ਬਾਈ? ਟਿੰਡੋ ਦੀ ਟਿੰਡੋ ਦੀ ਬੋਲੀ ਇੱਧਰ ਹੋਈ ਜਾਂਦੀ ਆ, ਉਹ ਵੀ ਤੁਹਾਨੂੰ ਵਿਖਾਉਣੇ ਆ, ਆਪਣੇ ਨਹੀਂ ਆਇਆ ਹਨਾ।
ਟੰਡੋ ਦੀ ਬੋਲੀ ਉਧਰ ਹੋਈ ਜਾਂਦੀ ਹੈ ਜੀ, ਆਪਣੇ ਵਾਲੇ ਪਾਸੇ ਆਇਆ ਨਹੀਂ, ਆਪਣੇ ਵਾਲੇ ਪਾਸੇ ਟੰਡੋ।
ਤੇ ਪੇਠਾ ਬਾਈ
ਪੇਠਾ ਸੱਠ ਰੁਪਏ ਲਫਾਫਾ।
ਪੇਠਾ ਸੱਠ ਰੁਪਈਏ ਲਾ। ਯਾਰ ਫੁੱਲ ਗੋਭੀ ਮਹਿੰਗੀ ਹੋ ਗਈ ਕਹਿੰਦੇ ਹਨਾ, ਜਾਵੜੀ ਵੀ ਤੇ
ਫੁੱਲ ਗੋਭੀ ਆ ਵੀ ਮੂੰਹ ਤਾਂ ਬੈਠੀ ਜਾਂਦੀ, ਬਾਕੀ ਆਉਂਦੀ ਹੁਣ ਟਾਵੀਂ ਟੱਲੀ ਆ ਨਾ।
ਆਉਂਦੀ ਟਾਂ ਵੀ ਟੱਲੀ ਆ। ਲੈ ਬਈ ਆਹ ਰੇਟ ਜਿਹੜੇ ਲੋਕਲ ਸੌਦੇ ਜਿਹੜੇ ਚੱਲੀ ਜਾਂਦੇ ਆ, ਸਭ ਤੋਂ ਮਹਿੰਗੀ ਚੀਜ਼ ਕਿਹੜੀ ਹੈ ਬਾਈ ਜਿਹਨੂੰ ਹੱਥ ਲਾਇਆ ਕਹਿੰਦੇ ਇਹਨੂੰ ਹੱਥ ਨਾ ਲਾ ਬਈ ਮਹਿੰਗੀ ਬਹੁਤ ਆ?
ਸਭ ਤੋਂ ਮਹਿੰਗੀ ਚੀਜ਼, ਸਭ ਤੋਂ ਮਹਿੰਗਾ ਦਾ ਬਸ ਗੁਆਰਾ ਹੈ, ਗੁਆਰਾ ਹੀ ਹੋਊਗਾ।
ਆਹੀ ਆ ਤੇ ਮਟਰ ਹਰੇ ਹਨਾ, ਹਰੇ ਮਟਰ ਦੇ ਦੇਸੀ ਗਵਾਰਾ ਬਾਈ।
ਮਟਰ, ਹਾਂ ਮਟਰ।
ਲੈ ਬਾਈ ਆਹ ਚੀਜ਼ ਸਭ ਤੋਂ ਜਿਹੜੀ ਮਹਿੰਗੀ ਟੌਪ ਟੌਪ ਸਭ ਤੋਂ ਸਬਜ਼ੀ ਜਿਹੜੀ ਮਹਿੰਗੀ ਆਹ ਪਈ ਆ ਬਾਈ ਤੁਹਾਡੇ ਸਾਹਮਣੇ।
ਆਇਆ ਬੱਬੂ।
ਬਾਈ ਝਾੜ ਕਰੇਲੇ, ਕਰੇਲੇ ਨਹੀਂ ਆਏ?
ਕਰੇਲਾ
ਕਰੇਲੇ ਦਾ ਰੇਟ ਕਿੰਨਾ ਆਂਦਾ?
ਚਾਰ ਦਾ, ਦੂਜਾ ਦਾ ਸਤਾਰਾਂ ਅਠਾਰਾਂ ਰੁਪਏ ਚਾਰ।
ਆ ਦੂਜਾ ਮੋਟਾ ਕਰੇਲਾ ਹੀ ਝਾੜ ਨਹੀਂ ਆਇਆ। ਤੇ ਹਰੀ ਮਿਰਚ ਦਾ ਰੇਟ ਅੱਜ ਦਾ ਕਿੰਨਾ ਚੱਲਿਆ ਬਾਈ?
ਹਰੀ ਮਿਰਚ ਆਪਣੇ ਆਈ ਨਹੀਂ ਬਾਬੂ, ਪੱਪੂ
ਆਈ ਨਹੀਂ। ਲੈ ਬਾਈ, ਜਿੱਥੇ ਆਪਾਂ ਖੜੇ ਆ ਜੀ ਢਾਲੀ ਵਾਲਾ ਫਰੂਟ ਕੰਪਨੀ, ਕਿਹੜਾ ਨੰਬਰ ਦਾ ਗਿਆ ਬਾਈ?
ਜਿਹੜਾ ਮਰਜ਼ੀ ਦੇ। ਸਤਾਨਵੇਂ ਅੱਠ ਸੌ ਨੌ, ਹਾਂ
ਅਠਾਨਵੇਂ ਇੱਕ ਤਰਤਾਲੀ ਸਤਵੰਜਾ ਅੱਠ ਇਕਾਹਠ, ਚੁਰਾਨਵੇਂ ਇੱਕ ਇਕਹੱਤਰ ਪਚਾਸੀ ਨੌ ਸੋਲਾਂ ਤੇ ਬਸ ਹਨਾ ਦੋ ਨੰਬਰ ਆ। ਲੈ ਬਾਈ, ਤੇ ਆਪਣਾ ਨੰਬਰ ਕਿੰਨਾ ਬਾਈ ਤੇਰਾ ਪਰਸ?
ਸਤਾਨਵੇਂ ਅੱਠ ਸੌ ਨੌ ਤਰਵੰਜਾ ਛੇ ਅਠਾਰਾਂ।
ਸਤਾਨਵੇਂ ਅੱਠ ਸੌ ਨੌ ਤਰਵੰਜਾ ਛੇ ਸੌ ਅਠਾਰਾਂ ਇਹ ਬਾਈ ਦਾ ਨੰਬਰ ਆ ਜਿਹੜੇ ਬਾਈ ਨਾਲ ਗੱਲਬਾਤ ਕੀਤੀ ਆ। ਹੋਰ ਬਾਈ ਠੀਕ ਆ?
ਠੀਕ ਹੈ ਜੀ।
ਚਲੋ ਬਾਈ ਆ ਜਾ ਕਰਾਂ ਦੀ।
ਆ ਕੀ ਹੋ ਗਿਆ?
ਹਾਂ ਇਹ ਨਾ ਉਹ ਚਾਹ ਪੈ ਗਈ ਆ ਯਾਰ। ਹੋਰ ਲੈ ਬਈ ਆ ਬੰਦੇ ਕੋਲੇ ਆ ਗਏ, ਬੋਲੀ ਪੇ ਵਿਕ ਗਿਆ ਚਾਲੀ ਰੁਪਈਏ।
बोली में बिका चालीस चालीस बिका है। अब आगे पलना ना कि पता ना की रेट है, तीस भी रह सकता, साठ भी रह सकता।
ਹਾਂ ਸੱਠ ਵੀਰ ਲਾ ਬੋਲੀ ਦੇ ਵਿਕ ਗਿਆ ਚਾਲੀ ਰੁਪਈਏ।
हाँ बोली, हाँ
ਤੇਰੇ ਚੂਚੂ ਪਏ ਵਾਲੇ ਬਾਈ, ਉਹ ਕੀ ਰੇਟ ਵਿਕਿਆ ਆ?
ये बीस रुपया बिकता है, अठारह से बीस है चूचू का बाजार।
ਵੀਹ ਰੁਪਈਏ ਕਿਲੋ ਜਿਹੜਾ ਚੂਚੂ ਵਿਕਿਆ ਬਾਈ। ਹੋਲਸੇਲ ਦਾ ਰੇਟ ਆ, ਅੰਦਰਲਾ ਰੇਟ ਆ, ਇਕੱਠਾ ਜਿਵੇਂ ਆ ਪੰਡ ਪਈ ਆ ਚੱਕਣੀ ਬਣੀ ਆ, ਸਹੀ ਹੈ ਨਾ?
हाँ हाँ
ਲੈ ਬਈ ਆਹ ਜਿਹੜੇ ਟੰਡੋ ਇਹ ਚਾਲੀ ਵਿਕੇ ਆ।
नहीं नहीं, ये छांट पई है दोनों चंग।
ਹਾਂ ਇਹ ਛਾਂਟ ਪਈ ਆ ਦੋਵਾਂ, ਇਹ ਵੀਹ ਰੁਪਈਏ ਕਿਲੋ ਆ।
हाँ ये बीस रुपया किलो। अच्छा हाँ चंग चालीस रुपया किलो।
ਚੰਗਾ ਡੰਡਾ ਵਿਕਿਆ ਚਾਲੀ ਰੁਪਈਏ। ਤੇ ਆਪਣੇ ਹਰੇ ਮਟਰ ਨਹੀਂ ਆਏ?
हरे मटर अपने को नहीं हुए।
ਮਿਰਚ ਹਰੀ,
हरे मिर्चा अठारह रुपया बिकी आज, अठारह।
ਹਰੀ ਮਿਰਚ ਅਠਾਰਾਂ ਰੁਪਏ। ਨਹੀਂ ਰੇਟ ਵੱਧ ਗਿਆ, ਦਸ ਦਸ ਰੁਪਈਏ ਵਿਕੀ।
हाँ बद परसों से बद ਗਿਆ, परसों अठारह सोलह रुपया पंद्रह रह गई थी, आज अठारह है।
ਸ਼ਨੀਵਾਰ ਤਾਂ ਯਾਰ ਬਾਰਾਂ ਤੇਰਾਂ ਹੀ ਰਹਿ ਗਈ ਸੀਗੀ।
हाँ आज बढ़ गया, परसों आपने फोन नहीं कितना।
ਹਾਂ ਸਹੀ ਆ।
हाँ कम, हाँ आ गया एक मिनट आ गया।
ਲੈ ਬਾਈ ਆਹ ਰੇਟ ਜਿਹੜੇ ਮਿੱਤਰੋ ਇੱਧਰ ਚੱਲੇ ਨਾ, ਇੱਧਰ ਹੋਏਗਾ ਮਤੀਰੇ ਬਾਈ ਇਹਦੇ ਤੇ ਕੋਨੇ ਕੋਨੇ ਲੱਗਿਆ ਨਾ, ਲੱਗੇ ਰਹਿੰਦੇ ਲੱਗੇ ਰਹਿਣਾ ਹੀ ਚੱਕ।
हाँ मतीरा दस रुपया किलो, दस रुपया किलो, दस रुपया किलो, दस रुपया किलो।
ਹਾਂ ਅੱਛਾ ਦਸ ਰੁਪਈਏ ਕਿਲੋ ਜਿਹੜਾ ਆਹ ਮਤੀਰਾ ਬਾਈ ਇੱਧਰ ਵੇਖ ਇੱਧਰ ਕਰਾਂ ਦੀ ਪੈਂਦੇ ਬੜਾ ਕੇ।
ओ दस है को मतीरा दस। चल भाई खींचदा गड्डी, ओ गड्डी खींचदा रे, ए खींचदा मतीरा की गड्डी।
ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ, ਦਸ ਰੁਪਈਏ ਕਿਲੋ। ਆਹ ਤੇ ਖਿੱਚਦੇ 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 ਆ ਵੀ ਵੇਖ ਗਿਆ ਨਾਲ, ਆ ਵੀ ਦਸ ਦੇ ਹਿਸਾਬ ਨਾਲ ਹੀ ਵਿਕੀ ਜਾਂਦਾ, ਦਸ ਦੇ ਹਿਸਾਬ ਨਾਲ ਹੀ ਵਿਕੀ ਜਾਂਦਾ।
दस आई दस आई दस आई।
ਲੈ ਬਾਈ ਜਿੱਥੋਂ ਇਹ ਆਪਾਂ ਲੋਡ ਕਰਕੇ ਲਿਆਏ ਗੱਡੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਬਾਈ ਦਾ ਨੰਬਰ ਵੀ ਦਿੰਦੇ ਆ।
हाँ हाँ
ਤੇ ਆ ਆ ਬਾਈ ਲੈ ਕੇ ਆ ਗੱਡੀ ਭਰ ਕੇ। ਬਾਈ ਕੀ ਹਾਲ ਚਾਲ ਆ ਭਰਾ?
ਠੀਕ ਆ ਬਾਈ, ਬਹੁਤ ਵਧੀਆ ਜੀ, ਪੂਰੀਆਂ ਵਧੀਆ ਕਿਰਪਾ।
ਸਿੱਧਾ ਕਿਵੇਂ ਆਪਣੀਆਂ? ਇਹ ਕਿੱਥੋਂ ਲਿਆਂਦੀ ਗੱਡੀ ਭਰ ਕੇ ਚੰਦਰਿਆ ਹੈ?
ਇਹ ਸਵੀਆਂ ਪਿੰਡ ਦੀ ਆ ਬਾਈ।
ਐਡੀ ਸਿਵੀਆਂ ਬਣ ਤੋਂ ਖੇਤੋਂ ਲਿਆਏ ਭਰ।
ਹਾਂ, ਖੇਤੋਂ ਆਪਦੀ ਹੈ ਜੀ।
ਕਿੰਨਾ ਕੁ ਲਾਇਆ ਬਾਈ ਇਹ ਮਤੀਰਾ?
ਇਹ ਤਿੰਨ ਚਾਰ ਕਿੱਲੇ ਆ ਜੀ।
ਤਿੰਨ ਚਾਰ ਕਿੱਲੇ ਦੇ। ਰੇਟ ਫਿਲਹਾਲ ਠੀਕ ਆ ਨਾ, ਦਸ ਗਿਆਰਾਂ ਬਾਰਾਂ ਦਾ ਰੇਟ ਹੈਗਾ।
ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ, ਕਿਰਪਾ ਮਾਲਕ ਦੀ ਕਿਰਪਾ।
ਵਧੀਆ, ਬਹੁਤ ਵਧੀਆ ਚੀਜ਼, ਕੁਆਲਿਟੀ, ਮਾਲਕ ਦੀ ਕਿਰਪਾ ਰਹਿਣੀ ਚਾਹੀਦੀ ਹੈ। ਲੈ ਬਾਈ ਲੋਕਲ ਜਿਹੜਾ ਮਤੀਰਾ ਮਤੀਰਾ ਆਉਣ ਲੱਗ ਗਿਆ ਫਿਲਹਾਲ ਗੱਡੀਆਂ ਇੱਥੇ ਵੇਖ ਲਓ, ਇਧਰ ਕਿੰਨੀਆਂ ਗੱਡੀਆਂ ਆਉਣ ਲੱਗ ਗਈਆਂ ਮਤੀਰੇ ਦੇ।
ਹਾਂ ਸਰ, ਹਾਂ
ਹਲਾ ਰੇਟ ਜਾਣੀ ਦਸ ਬਾਰਾਂ ਰੁਪਈਏ
ਰੇਟ ਰੂਟ ਤਾਂ ਚੱਲੀ ਜਾਣੇ, ਮਾਲਕ ਦੀ ਕਿਰਪਾ ਚਾਹੀਦੀ ਹੈ।
ਚੱਲੀ ਜਾਣੇ ਆ। ਸਹੀ ਆ। ਇਹਦਾ ਬਈ ਝਾੜ ਅੰਦਾਜ਼ਾ ਆਪਾਂ ਪੁੱਛਦੇ ਆ ਪੂਰਾ ਡਾਇਰੈਕਟ ਨਹੀਂ, ਕਿੱਲੇ ਦਾ ਕਿੰਨਾ ਕੁ ਦੇ ਜਾਂਦਾ ਯਾਰ?
ਇਹ ਵੇਖੋ ਵੇਖ ਯਾਰ, ਪਤਾ ਹੀ ਨਹੀਂ ਝਾੜਦਾ ਇਹਦਾ ਕੋਈ। ਆ ਫੜੀ ਪਤਾ ਹੀ।
ਦੋ ਸੌ ਕੁਇੰਟਲ ਤਿੰਨ ਸੌ ਕੁਇੰਟਲ ਦੇ ਜਾਂਦਾ ਵਧੀਆ, ਸੌ ਦੋ ਸੌ ਤਿੰਨ ਸੌ ਕੁਇੰਟਲ ਦਾ ਪੱਕਾ ਵਜਨ ਹੁੰਦਾ ਨਾ।
ਹਾਂ ਹਾਂ, ਨਿਕਲਿਆ ਆਉਂਦਾ, ਦੇ ਦੇ ਜਾਂਦਾ, ਦੇ ਜਾਂਦਾ। ਹਾਂ ਹਾਂ, ਤਿੰਨ ਸੌ ਕੁਆਂਟਲ ਮਾਲ
ਸਹੀ ਆ ਬਾਈ, ਇੰਨਾ ਕਿਹੜਾ ਝਾੜ ਬਾਈ।
ਆ ਆ ਬਾਈ ਦੇ ਦੋ ਗੱਟੇ।
ਤੇ ਰੇਟ ਇਹਦੇ ਚ ਸਾਰੇ ਲੈਣੇ ਪੈਂਦੇ ਆ, ਕਿਤੇ ਦਸ ਰੁਪਈਏ ਵੀ ਰੇਟ ਮਿਲ ਜਾਂਦਾ, ਪੰਦਰਾਂ ਰੁਪਈਏ ਰੇਟ ਵੀ ਮਿਲ ਜਾਂਦਾ, ਪੰਜ ਰੁਪਈਏ ਵੀ ਰਹਿ ਜਾਂਦਾ ਬਾਈ ਹਨਾ।
ਹਾਂ, ਮਿਲ ਜਾਂਦਾ ਬਾਈ, ਪੰਜ ਵੀ ਰਹਿ ਜਾਂਦਾ।
ਜਿਹੜੀ ਗੱਲ ਮੁੱਕਦੀ ਆ
ये तो मंडी है,
ਹਾਂ
ਮੰਡੀ ਆ,
मंडी का रेट कोई नहीं होता सब्जी का।
ਮੰਡੀ ਦਾ ਰੇਟ ਕੋਈ ਨਹੀਂ। ਹੋ ਠੀਕ ਆ ਭਰਾ, ਵਧੀਆ ਨਹੀਂ, ਕੁਆਲਿਟੀ ਸ਼ਾਨਦਾਰ ਆ ਨਾ, ਕੁਆਲਿਟੀ ਵਧੀਆ ਬਣੀ ਆ।
ਠੀਕ ਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਕੁਆਲਿਟੀ ਬਹੁਤ ਵਧੀਆ।
ਤੇ ਇੱਧਰ ਦੇਖ ਲਓ ਬਾਈ, ਹੋਰ ਜਿਹੜੀ ਆਪਾਂ ਵੈਰਾਈਟੀਆਂ ਤੁਹਾਨੂੰ ਵਿਖਾਉਣੇ ਆ ਜੀ ਆਸੇ ਪਾਸੇ ਜਿਹੜਾ ਹੋਰ ਮਿੱਤਰੋ ਕੀ ਕੀ ਰੇਟ ਗੰਢਿਆਂ ਦੇ ਵੀ ਦੱਸਾਂਗੇ, ਸਾਰੇ ਦੱਸਾਂਗੇ।
ਰੇਟ ਦੱਸ ਨਾ ਲੋਕਾਂ ਨੂੰ।
ਇਹ ਲੈ ਆਹ ਆਹ ਇਹ ਤਾਂ ਸੌ ਦਾ ਭੱਜਦਾ ਤਾਂ ਨਹੀਂ ਜਵਾਨ ਤੋਂ, ਪੱਕੀ ਗੱਲ ਆ।
ਸੌ ਰੁਪਏ ਗ੍ਰੇਡ, ਸੌ ਰੁਪਏ ਗ੍ਰੇਡ ਕੱਦੂ, ਸੌ ਰੁਪਏ। ਨਹੀਂ ਜੀ ਨਹੀਂ, ਜਵਾਨ ਪੱਕੀ ਗੱਲ ਆ ਬਾਈ।
ਸੌ ਸੌ ਦਾ ਕਰੇਟ ਆ ਸਾਰਾ।
ਸੌ ਸੌ ਰੁਪਏ ਗ੍ਰੇਡ, ਸੌ ਸੌ ਰੁਪਏ ਗ੍ਰੇਡ ਕੱਦੂ ਬਾਈ ਜੀ, ਸੌ ਰੁਪਏ ਗ੍ਰੇਡ ਪੱਕੀ ਗੱਲ ਹੈ ਜੀ।
ਇਹ ਵੇਲਾ ਰੇੜੀਆਂ ਵਾਲੇ ਨੇ ਆ ਜਾਣਾ। ਹੈਗਾ ਪੱਚੀ ਕਿਲੋ ਵਜਨ ਹੈਗਾ ਇਹਦੇ ਚ।
ਹਾਂਜੀ ਹਾਂਜੀ, ਸੌ ਰੁਪਏ ਗ੍ਰੇਡ, ਸੌ ਰੁਪਏ ਗ੍ਰੇਡ।
ਚਾਰ ਰੁਪਈਏ ਰਹਿ ਗਿਆ ਬਾਈ। ਨਹੀਂ, ਚਾਰ ਰੁਪਈਏ ਵੇਚੀ ਜਾਂਦੇ, ਚਾਰ ਰੁਪਈਏ।
ਹਾਂਜੀ, ਪੰਜ ਰੁਪਏ, ਛੇ ਰੁਪਏ, ਪੰਜ ਰੁਪਏ, ਛੇ ਰੁਪਏ।
ਲੈ ਬਾਈ, ਪੱਚੀ ਪੱਚੀ ਕਿਲੋ, ਵੀਹ ਵੀਹ ਕਿਲੋ ਵਜਨ ਹੈਗਾ ਇਹਦੇ ਚ। ਸੌ ਦਾ ਕਰੇਟ ਲੈਣਾ, ਸੌ ਦਾ ਕਰੇਟ ਚੱਕੋ ਇੱਧਰ, ਸੌ ਦਾ ਕਰੇਟ।
ਸੌ ਦਾ ਗ੍ਰੇਡ, ਸੌ ਦਾ ਗ੍ਰੇਡ, ਸੌ ਦਾ ਨੋਟ ਫੜਾਓ, ਸੌ ਦਾ ਨੋਟ।
ਹੁਣ ਤਾਂ ਵੀਡੀਓ ਬਣੀ ਜਾਂਦੀ ਹੈ, ਮੁੜ ਕੇ ਨਾ ਡੇਢ ਸੌ ਨਾ ਕਰ ਦੇ। ਲੈ ਬਈ, ਆ ਸੌ ਸੌ ਦਾ ਕਰੇਟ ਜਿਹੜਾ ਕੱਦੂ ਦਾ ਇੱਥੇ ਵਿਕੀ ਜਾਂਦਾ ਤੇ ਪੰਦਰਾਂ ਵੀਹ ਬਾਈ ਕਿਲੋ ਜਿਹੜਾ ਵਜਨ ਇਹਨਾਂ ਚ ਕਰੇਟਾਂ 'ਚ ਹੁੰਦਾ।
ਚੱਕ ਲਓ, ਚੱਕ ਲਓ, ਸੌ ਰੁਪਏ ਗ੍ਰੇਡ, ਸੌ ਰੁਪਏ ਗ੍ਰੇਡ, ਸੌ ਰੁਪਏ ਗ੍ਰੇਡ।
ਤੁਸੀਂ ਲਾ ਲਓ ਹਿਸਾਬ ਕਿਤਾਬ, ਗੁਣਾ ਵੰਡੋ ਤੁਸੀਂ ਕਰਨੇ ਆ। ਉੱਕਾ ਫੁੱਕਾ ਸੌ ਦਾ ਕਰਤਾ ਯਾਰ,
ਚੌਵੀ ਕਿਲੋ, ਪੱਚੀ ਕਿਲੋ, ਚੌਵੀ ਕਿਲੋ, ਪੱਚੀ ਕਿਲੋ, ਸੌ ਰੁਪਏ ਗ੍ਰੇਡ, ਸੌ ਰੁਪਏ ਗ੍ਰੇਡ।
ਚੌਵੀ ਕਿਲੋ ਪੱਚੀ ਕਿਲੋ ਹੋਊ। ਜਿਹੜਾ ਇੱਕ ਉਹ ਪਿਆ ਲਫਾਫਾ ਜਿਹਾ, ਉਹਦਾ ਕੀ ਰੇਟ?
ਹਾਂਜੀ, ਉਹ ਪੰਜਾਹ ਦਾ ਲਫਾਫਾ ਚੱਕ ਲਓ।
ਉਹ ਪੰਜਾਹ ਦਾ ਲਫਾਫਾ ਲਓ, ਲਫਾਫੇ ਵਾਲਾ।
ਹਾਂਜੀ ਹਾਂਜੀ।
ਲੈ ਬਈ, ਕਰੇਟਾਂ ਵਾਲਾ ਸੌ ਦਾ, ਇਹ ਪੰਜਾਹ ਦਾ। ਲੈ ਬਈ, ਆਹ ਰੇਟ ਜਿਹੜੇ ਮਿੱਤਰੋ ਇੱਧਰ ਮੰਡੀ 'ਚ ਚੱਲੀ ਜਾਂਦੇ ਆ, ਤੁਹਾਨੂੰ ਦੱਸ ਦਿੰਦੇ ਆ। ਤੇ ਇੱਧਰ ਬਾਈ ਹੁਣੀ ਬੈਠੇ ਆਹ ਵਿਆ ਦੇਸੀ ਗਵਾਰਾ ਜਿਹੜਾ, ਇਹਦਾ ਰੇਟ ਤੁਹਾਨੂੰ ਦੱਸਤਾ ਨਾ। ਆਹ ਕੀ ਰੇਟ ਲੱਗ ਗਿਆ ਜਾਂਬਾ ਵੰਗਾ? ਬਾਊ ਕਿੱਧਰ ਗਿਆ ਯਾਰ? ਆਹ ਕੀ ਰੇਟ? ਵੀਹ। ਆਹਾ, ਇਹ ਵੀਹ ਦੇਈ ਜਾਂਦੇ, ਪੱਕੀ ਗੱਲ ਆ। ਤੇ ਆ ਵੀ ਵੀਹ, ਇਹ ਦਸ। ਲੈ ਬਈ, ਮੰਗਾ ਦਸ ਰੁਪਈਏ, ਆਹ ਅੰਬ ਵੀਹ ਰੁਪਏ, ਚਾਰੀ ਅੰਬ ਵੀਹ ਰੁਪਈਏ ਕਿਲੋ। ਖੱਖੜੀ ਰਹਿ ਗਈ ਦਸ ਰੁਪਈਏ ਕਿਲੋ। ਤਰਾਂ ਪੰਜ। ਆਹ ਤਾਂ ਮੈਲੀਆਂ ਜੀਆਂ ਚੰਗੀ ਕੁਆਲਿਟੀ ਪੰਜ ਹੀ।
ਰਾਤ ਹਨੇਰੀ ਕਰਕੇ ਹੋ ਗਈਆਂ, ਮਿਲੀਆਂ ਨਹੀਂ ਸੀ ਇਹ।
ਅੱਛਾ, ਆਹ ਪੱਤੋਂ ਲਿਆਂਦੀਆਂ ਤੂੰ?
ਆਹੋ, ਰਾਤ ਹਨੇਰੀ ਆਈ ਸੀਗੀ।
ਠੀਕ ਆ। ਰਾਤ ਹਨੇਰੀ ਨਾਲ ਆਏ ਹੋਊਗਾ।
ਹਾਂ, ਕੁਆਲਿਟੀ ਬਹੁਤ ਵਧੀਆ।
ਕੁਆਲਿਟੀ ਚੰਗੀ ਸੀਗੀ, ਕੁਆਲਿਟੀ ਬਹੁਤ ਵਧੀਆ। ਤੇ ਪੰਜ ਰੇਟ ਰਹਿ ਗਿਆ ਯਾਰ, ਪਹਿਲਾਂ ਤਾਂ ਸੱਤ ਅੱਠ ਵਿਕੀ ਜਾਂਦੀ ਸੀ ਦਸ, ਅੱਜ ਪੰਜ ਰੁਪਈਏ ਰੇਟ ਰਹਿ ਗਿਆ।
ਪੰਜ ਰੁਪਏ ਕਿਲੋ ਰੇਟ ਰਹਿ ਗਿਆ ਇਹਦਾ। ਪਹਿਲਾਂ ਵਿਕ ਜਾਂਦੀ, ਅੱਜ ਪੰਜ ਰੁਪਏ ਹੀ ਰਹਿ ਗਿਆ।
ਬਾਈ ਬਾਈ ਮੰਦੀ ਆ, ਗਾਹਕ ਫਿਲਹਾਲ ਬਹੁਤ ਆ ਮੰਡੀ ਦੇ ਵਿੱਚ। ਕੁਰਬਲ ਕੁਰਬਲ ਜਿਹੜੀ ਹੋਈ ਜਾਂਦੀ ਹੈ। ਟਾਈਮ ਹੋ ਗਿਆ ਜਿਹੜਾ ਛੇ ਵੱਜ ਗਏ ਪੱਚੀ ਮਿੰਟ ਹੋ ਗਏ ਸਵੇਰ ਦੇ। ਅੱਜ ਗਾਹਕ ਤਾਂ ਬਹੁਤ ਆ ਯਾਰ, ਹਨਾ?
ਗਾਹਕ ਤਾਂ ਬਹੁਤ ਹੈ, ਗਾਹਕ ਬਹੁਤ ਆ, ਗਾਹਕ ਦੀ ਕੋਈ ਕਮੀ ਨਹੀਂ।
ਜਿਵੇਂ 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 ਸਾਹ ਜਿਹਾ ਲੈ ਜੋ ਇਕੱਠੇ ਨਹੀਂ ਛੱਡੇ ਹੁੰਦੇ ਗਾਂਗਾ, ਉਵੇਂ ਫਿਰਦਾ ਗਾਹਕ ਦਾ ਅੱਜ, ਕਿ ਨਹੀਂ?
ਨਹੀਂ ਨਹੀਂ, ਹਾਂ, ਇਹ ਥੋੜਾ ਮਾਹੌਲ ਖਰਾਬ ਹੋਣ ਕਰਕੇ ਆ।
ਹਾਂ, ਲੈ ਬਈ, ਗਾਹਕ ਫੁੱਲ ਫਿਰਦਾ ਮੰਡੀ 'ਚ, ਐਡੀ ਗੱਲ ਨਹੀਂ ਵੀ ਗਾਹਕ ਹੈ ਨਹੀਂਗਾ, ਪਰ ਰੇਟ ਵੀ ਜਿਹੜੇ ਸਾਰੇ ਠੀਕ ਹੀ ਚੱਲੀ ਜਾਂਦੇ ਆ ਨਾ ਬਾਈ। ਤੇ ਇਧਰ ਬਾਈ ਹਣੀ ਬੀਜੀ ਹੁੰਦੇ ਆ ਤੇ ਬਾਈ ਨਾਲ ਹੈਲੋ ਹਾਈ ਕਰ ਚੱਲ ਗਏ, ਬਾਕੀ ਸਾਰੇ ਰੇਟ ਗਣਾਈ ਆ ਤੁਹਾਨੂੰ ਹਨਾ। ਸੇਠ ਸਾਹਿਬ ਕੀ ਹਾਲ ਹੈ ਜੀ? ਮੈਂ ਕਿਹਾ ਸੇਠ ਸਾਹਿਬ ਬੀਜੀ ਹੁੰਦੇ, ਤੰਗ ਨਹੀਂ ਕਰਨਾ ਸੇਠ ਸਾਹਿਬ। ਵਧੀਆ ਬਾਈ, ਸੇਠ ਤਾਂ ਕਹਿਣਾ ਬਈ ਅੱਜ ਕਿਵੇਂ ਰਿਹਾ ਮੰਡੀ 'ਚ ਮਾਹੌਲ ਜੀ?
ਠੀਕ ਹੈ।
ਅੱਜ ਗਾਹਕ ਬਹੁਤ ਆ ਜੀ, ਗਾਹਕ ਠੱਕ ਬਣੀ ਵੀ ਆ।
ਸੋਮਵਾਰ ਹੈ, ਸੋਮਵਾਰ ਹੈ, ਸੋਮਵਾਰ ਦਾ ਮਾੜਾ ਬੜਾ
ਸੌਦੇ ਦਾ ਰੇਟ ਬਣਿਆ ਕਿ ਸੌਦੇ ਦਾ ਰੇਟ ਇੰਨਾ ਨਹੀਂ ਉੱਠਿਆ ਜੀ ਅੱਜ?
ਨਹੀਂ। ਠੀਕ ਹੈ ਸੌਦੇ ਦਾ।
ਜਿਵੇਂ ਮੰਨ ਕੇ ਚਲੋ ਵੀ
ਸ਼ਿਮਲਾ ਸ਼ਿਮਲਾ ਤੇਜ਼ ਹੋ ਗਈ, ਕਰੇਲਾ ਵੀ ਠੀਕ ਹੋ ਗਿਆ।
ਸਹੀ ਹੈ ਜੀ।
ਹਾਂ,
ਇਹ ਕਿਹੜੀ ਰੇਟ ਕਿਹੜੀ ਚੀਜ਼ ਤੇਜ਼ ਹੋਈ ਅੱਜ? ਜਾਣੀ ਦੋ ਤਿੰਨ ਚੀਜ਼ਾਂ ਮੈਂ ਮੇਨ ਮੇਨ, ਇੱਕ ਦਾ ਕੱਦੂ ਪੰਜ ਰੁਪਏ ਰਹਿ ਗਿਆ ਜੀ, ਚਾਰ ਰੁਪਏ ਹੈ ਨਾ।
ਕੱਦੂ ਡਾਊਨ ਹੋ ਗਿਆ ਅੱਜ। ਹਾਂ,
ਬਾਈ ਕਿਲੋ ਟਮਾਟਰ ਸੱਤ ਪਾਲ ਦਾ।
ਕੀ ਬਾ
ਬਾਈ ਕਿਲੋ ਅੱਠ ਰੁਪਏ।
ਬਈ ਦੇਸੀ ਫਲੀ ਕਿੰਨੀ ਗਈ ਅੱਜ?
ਠੀਕ ਆ, ਹਲੇ ਚੱਲੀ ਨਹੀਂ, ਹਲੇ ਮਹਿੰਗੀ ਹੈ ਕੁਛ, ਸੌ ਵੀ ਕੀ ਜਾਂਦਾ
ਗਵਾਰਾ ਹੈਗੀ ਸੌ ਰੁਪਈਏ, ਸੌ ਰੁਪਈਏ ਦੇ ਨੇੜੇ ਤੇ ਵਿਕੀ ਜਾਂਦਾ। ਬਾਕੀ ਚੀਜ਼ ਕਿਹੜੀ ਮੰਦੀ ਮੰਦੀ ਦਾ ਕੱਦੂ ਹੋ ਗਿਆ ਬਈ, ਤੇਜ਼ ਕਿਹੜੀ ਹੋਈ ਆ ਯਾਰ?
ਤੇ ਜੀ। ਕੋਈ ਸ਼ਿਮਲਾ ਥੋੜਾ ਮਾੜਾ ਛਾਲ ਆਇਆ,
ਸ਼ਿਮਲਾ ਕਿੰਨੀ ਵਗ ਗਈ ਅੱਜ?
ਸ਼ਿਮਲਾ ਪਹੁੰਚ ਗਿਆ ਤੀਹ ਬੱਤੀ ਰੁਪਏ ਪਹੁੰਚ ਗਈ, ਤੀਹ ਰੁਪਏ, ਤੀਹ ਰੁਪਏ ਲੱਗ ਗਈ ਅੱਜ।
ਅੱਛਾ, ਤੀਹ ਬੱਤੀ ਰੁਪਈਏ ਕਿਲੋ। ਉਹਦਾ ਲਫਾਫਾ ਦੇਈ ਜਾਂਦਾ ਤਿੰਨ ਸੌ ਦਾ ਕਿ ਢਾਈ ਸੌ ਦਾ ਨਾ,
ਉਹ ਸ਼ਿਮਲਾ ਹਲਕੀ ਹੈ, ਚੰਗੀ ਤੀਹ ਰੁਪਏ ਵਿਕ ਜਾਂਦੀ ਹੈ।
ਚੰਗੀ ਤੀਹ ਰੁਪਈਏ ਕਿਲੋ। ਮਿਰਚ ਦਾ ਰੇਟ ਜ਼ਰੂਰ ਦੱਸਿਓ ਬਈ, ਆਪਣੇ ਮਿਰਚ ਦਾ ਬਹੁਤ ਇੱਥੇ ਨਾ ਰਸ਼ ਪਿਆ ਬਈ, ਕੀ ਰੇਟ ਬਾਈ
ਮਿਰਚ ਮਿਰਚ ਵੀ ਫੜ ਗਈ ਹੈ ਛਾਲ, ਵੀਹ ਰੁਪਏ ਵਿਕ ਗਈ ਹੈ ਮਿਰਚ।
ਅੱਜ? ਵੀਹ ਲੱਗ ਗਈ। ਸ਼ਨੀਵਾਰ ਬਾਈ ਬਾਰਾਂ ਤੇਰਾਂ ਦਾ ਰੇਟ ਸੀਗਾ।
ਸ਼ਨੀਵਾਰ ਪਹਿਲਾਂ ਤੇਰਾਂ ਵਿਕੀ, ਬਾਅਦ ਵੀਹ ਵਿਕ ਗਈ ਸੀ ਮਿਰਚ।
ਅੱਛਾ, ਸ਼ਨੀਵਾਰ ਨੂੰ ਠੀਕ ਆ।
ਸ਼ਨੀਵਾਰ ਵੀ ਛਾਲ ਆ ਗਿਆ ਸੀ ਮਿਰਚ।
ਅੱਜ ਹੁਣ ਫਿਲਹਾਲ ਵੀਹ ਰੁਪਈਏ ਹੈ ਨਾ। ਲੈ ਬਈ ਮਿਰਚ ਵਾਲੇ ਖੁਸ਼ ਹੋ ਜਾ ਜਿਹੜੇ।
ਹਾਂ, ਸਵੇਰ ਦਾ ਹੀ ਵੱਟਾ ਵੀਹ ਦਾ ਹੈ।
ਟਮਾਟਰ ਕੀ ਰੇਟ ਰਹਿ ਗਿਆ ਬਾਈ?
ਟਮਾਟਰ ਡਾਊਨ ਹੈ, ਅੱਗੇ ਦਸ ਰੁਪਏ ਵੇਚਿਆ ਦਾ ਸੀ, ਸੱਤ ਅੱਠ ਰੁਪਏ ਤੇ ਰਹਿ ਗਿਆ।
ਕੀ ਰੇਟ ਰਹਿ ਗਿਆ? ਸੱਤ ਅੱਠ ਰੁਪਈਏ ਦਾ ਰੇਟ ਲੱਗਿਆ।
ਕਲਰ ਉੱਡ ਗਿਆ ਨਾ ਟਮਾਟਰ ਦਾ।
ਹਾਂ ਲੈ ਬਈ ਛੇ ਪੁਆਇੰਟ ਅੱਠ ਹੋ ਗਿਆ ਤੇ
ਪਹਿਲਾਂ ਪਹਿਲਾਂ ਟਮਾਟਰ ਦਾ ਰੰਗ ਬਹੁਤ ਸੋਹਣਾ ਸੀਗਾ, ਹੁਣ ਟਮਾਟਰ ਜਮਾ ਰੰਗ ਉੱਡ ਗਿਆ।
ਹਾਂ ਰੰਗ ਉੱਡ ਗਿਆ, ਟਮਾਟਰ ਦਾ ਰੰਗ ਉੱਡ ਗਿਆ ਬਈ, ਮੌਸਮ ਦੇ ਹਿਸਾਬ ਨਾਲ ਵੇਖ ਲਓ ਨਾ।
ਮੈਂ ਬਾਰਾਂ ਕਿਲੋ ਲਿਖੀ ਤੇਰੀ ਮਿਰਚ,
ਹਾਂ, ਟਮਾਟਰ ਦਾ ਰੰਗ ਜਿਹੜਾ ਉੱਡ ਗਿਆ ਜੀ। ਆਹ ਰੇਟ ਜਿਹੜੇ ਮਿੱਤਰੋ ਇੱਧਰ ਮੰਡੀ ਦੇ ਵਿੱਚ ਚੱਲੀ ਜਾਂਦੇ, ਜਿਹੜੇ ਤੁਹਾਨੂੰ ਤਾਜ਼ੇ ਤਾਜ਼ੇ ਰੇਟ ਗਣਾਏ ਆ। ਬਾਈ ਦਾ ਨੰਬਰ ਦੇ ਕੇ ਆਨੇ ਤੁਹਾਨੂੰ।
ਉਹ ਕਿੰਨੀ ਹੈ ਇਹਦੀ ਮਿਰਚ ਹੁਣ? ਮੈਂ ਬਾਰਾਂ ਕਿਲੋ ਲਿਖੀ ਸੀ ਇਹਦੀ।
ਸੱਤ ਕਿਲੋ ਰਹਿ ਗਈ
ਚਲੋ
ਬਾਈ। ਨੰਬਰ ਕਿੰਨਾ ਆ ਗਿਆ ਆਪਣਾ?
ਅਠਾਨਵੇਂ ਸੱਤ ਸੌ ਇੱਕੀ ਬਿਆਲੀ ਇੱਕ ਸੌ ਛਿਆਨਵੇਂ।
ਠੀਕ ਆ, ਅਠਾਨਵੇਂ ਸੱਤ ਇੱਕੀ ਬਿਆਲੀ ਇੱਕ ਸੌ ਛਿਆਨਵੇਂ। ਬਾਈ ਤੇ ਤੁਸੀਂ ਮਾਲ ਸ਼ਾਲ ਲਿਆਉਣਾ ਜੀ ਹਨਾ। ਲੈ ਵੀ ਇੱਧਰ ਬਾਊ ਦੀ ਦੁਕਾਨ ਤੇ ਆ ਗਿਆ ਨਾਲ ਹੀ ਹਨਾ। ਤੋਰੀ ਦਾ ਰੇਟ ਤੁਹਾਨੂੰ ਦੱਸਣਾ, ਤੋਰੀ ਦੀ ਕੀ ਰੇਟ ਪੈ ਗਈ ਆ। ਕੱਦੂ ਦਾ ਹੋਇਆ ਵਾ, ਬਾਕੀ ਸਾਰੇ ਰੇਟ ਹੋਏ ਵਾ। ਤੇ ਤੋਰੀ ਤੇ ਬਾਈ ਕੋਲੇ, ਬਾਈ ਕੀ ਹਾਲ ਚਾਲ ਆ ਮਹਾਰਾਜ?
ਠੀਕ ਹੈ ਮਾਰੇ ਬਾਈ, ਤੂੰ ਸੁਣਾ।
ਬਾਈ ਤੋਰੀ ਦਾ ਬਾਜ਼ਾਰ ਕਿੰਨਾ ਰਹਿ ਗਿਆ ਅੱਜ ਯਾਰ ਬਾਈ?
ਤੋਰੀ ਤੀਹ ਕੁ ਰੁਪਏ ਦਾ ਪਿਆ।
ਤੀਹ ਰੁਪਈਏ ਦਾ ਬਾਜ਼ਾਰ। ਹੋਰ ਆਪਣੇ ਸਵੇਰੇ ਕੀ ਕੁਛ ਸੀਗਾ ਬਈ? ਆ ਤਾਂ ਸਾਲੇ ਸਾਰਾ ਕੁਛ ਹੀ ਪਿਆ।
ਆਹ ਸਾਰਾ ਕੁਝ ਹੀ ਪਿਆ ਵੇਖ,
ਤੋਰੀ ਟਮਾਟਰ ਦਾ ਰੇਟ ਬਾਈ ਅੱਜ ਫੇਰ ਵੜ ਗਿਆ, ਬਾਰਾਂ ਪੰਦਰਾਂ ਹੋ ਗਿਆ ਸੀ ਉਦੋਂ ਨਾ, ਫੇਰ ਫੇਰ ਘਟ ਗਿਆ ਬਾਈ ਟਮਾਟਰ ਦਾ ਰੇਟ।
ਦਸ ਰੁਪਏ। ਹਾਂ, ਪਹਿਲਾਂ ਬਾਰਾਂ ਪੰਦਰਾਂ ਹੋ ਗਿਆ ਸੀਗਾ, ਹੁਣ ਦਸ ਰੁਪਏ ਰਹਿ ਗਿਆ।
ਤੇ ਬਾਕੀ ਤੋਰੀ ਦਾ ਰੇਟ ਜਿਹੜਾ ਬਾਈ ਨੇ ਦੱਸ ਹੀ ਦਿੱਤਾਗਾ।
ਟਿੰਡੋ ਦੇਸੀ
ਤੇ ਇਹਨਾਂ ਦੀ ਬਾਈ ਦੀ ਦੁਕਾਨ ਤੇ ਆਉਂਦੇ ਹੁੰਦੇ ਸੀ ਝਾੜ ਕਰੇਲੇ ਬਾਈ ਤਾਂ
ਇੱਕ ਬਾਈ ਕਿਹਨੂੰ ਹੋਇਆ?
ਬਈ ਆਪਣੀ ਦੁਕਾਨ ਤੇ ਆਉਂਦੇ ਹੁੰਦੇ ਸੀ ਝਾੜ ਕਰੇਲੇ ਯਾਰ, ਸ਼ੁਰੂ ਨਹੀਂ ਹੋਏ ਕਿ ਕੀ ਕਦੋਂ ਆਉਣਗੇ ਬਾਈ?
ਹਜੇ ਨਹੀਂ ਸ਼ੁਰੂ ਹੋਏਗੇ, ਦਸ ਪੰਦਰਾਂ ਦਿਨ ਲੱਗ ਜਾਣੇ ਆ।
ਆਉਣਗੇ ਆਪਣੀ ਦੁਕਾਨ ਤੇ।
ਹਾਂ ਹਾਂ ਪੱਕਾ, ਸਾਨੂੰ ਪਹਿਲਾਂ ਆਪਣੇ ਕੋਲ ਆਉਣਗੇ।
ਰੇਟ ਕਿੰਨਾ ਕਰਾਂ? ਹਾਂ, ਮੈਂ ਤਾਂ ਹੀ ਬਾਈ ਕੋਲੇ ਆ, ਬਾਈ ਕੋਲੇ ਝਾੜ ਕਰੇਲੇ ਆਉਂਦੇ ਹੁੰਦੇ ਸਵੇਰੇ ਸਵੇਰੇ ਹਨਾ।
ਹਾਂ ਹਾਂ
ਤੇ ਹਾਲੇ ਸ਼ੁਰੂ ਨਹੀਂ ਹੋਏ ਕਿ ਦਸ ਪੰਦਰਾਂ ਦਿਨ।
ਹਾਂ
ਬਾਈ ਰੇਟ ਕਿੰਨਾ ਕਰਿਆ ਸਕਦਾ ਜਿੰਨਾ ਲਾਏ ਵੇ ਹੁਣ?
ਕਾਹਦਾ ਝਾੜ ਕੇ ਦਾ ਪਹਿਲਾਂ ਸਟਾਰਟਿੰਗ ਸੱਤਰ ਅੱਸੀ ਰੁਪਏ ਹੁੰਦਾ।
ਹਾਂ, ਜੋ ਸ਼ੁਰੂ ਹੋ ਗਿਆ ਸੱਤਰ ਅੱਸੀ ਰੁਪਏ ਸ਼ੁਰੂ ਹੋਊਗਾ, ਪੰਜਾਹ ਸੱਠ ਰੁਪਏ।
ਹਾਂ, ਉਸ ਤੋਂ ਬਾਅਦ ਪੰਜਾਹ ਸੱਠ ਰੁਪਏ ਰਹਿ ਜਾਂਦਾ ਹੈਗਾ।
ਟਿੰਡੋ ਦਾ ਰੇਟ ਘਟ ਗਿਆ ਬਾਈ ਹਨਾ, ਪੈਂਤੀ ਪੈਂਤੀ ਤੇ ਆ ਗਿਆ, ਅਠੱਤੀ ਚਾਲੀ।
ਟਿੰਡੋ ਦਾ ਰੇਟ ਘੱਟ ਗਿਆ। ਹਾਂ, ਟਿੰਡੋ ਰੇਟ, ਟਿੰਡੋ ਨਾ ਫਿਰ ਬਾਹਰ ਜਾਣਾ ਹਟ ਗਈ ਨਾ, ਬਾਹਰ ਜਾਣਾ ਬੰਦ ਹੋ ਗਈ ਇੱਕ ਵਾਰੀ, ਤਾਂ ਕਰਕੇ ਹੋਇਆ।
ਹਾਂ ਸਹੀ ਆ ਬਾਈ, ਸਹੀ ਆ। ਤੇ ਆਪਣਾ ਨੰਬਰ ਕਿੰਨਾ ਆ ਗਿਆ ਬਾਈ?
ਅਠਾਨਵੇਂ ਅੱਠ ਸੌ ਛਿਆਸੀ ਉਨੱਤੀ ਜ਼ੀਰੋ ਉਨੱਤੀ।
ਅਠਾਨਵੇਂ ਅੱਠ ਛਿਆਸੀ ਉਨੱਤੀ ਜ਼ੀਰੋ ਉਨੱਤੀ। ਬਾਈ ਕੋਲੇ ਜਿਹੜੀ ਮਤਲਬ ਠੀਕ ਆ ਬਾਈ, ਓਕੇ। ਤੇ ਬਾਈ ਕੋਲੇ ਜਿਹੜੀ ਵੈਰਾਈਟੀ ਹੁੰਦੀ ਹੈ ਨਾ ਤੇ ਵੱਖਰੀ, ਜਿਵੇਂ ਝਾੜ ਕਰੇਲੇ ਹੋ ਗਏ, ਇਹ ਜਿਹੀਆਂ ਚੀਜ਼ਾਂ ਬਾਈ ਕੋਲੇ ਆਉਂਦੀਆਂ ਰਹਿੰਦੀਆਂ ਤੇ ਵਿਕਦੀਆਂ ਵੀ। ਹਰੇ ਗੰਢੇ, ਝਾੜ ਕਰੇਲੇ, ਇਹੋ ਜਿਹਾ ਕੁਛ ਬਾਈ ਕੋਲੇ ਡਾਇਰੈਕਟ ਆਉਂਦਾ ਜੀ ਹਨਾ। ਤੇ ਕਨੈਕਟ ਬਾਈ ਨਾਲ ਕਰ ਲਿਓ ਜੀ ਜਿਹਨੇ ਇੱਥੇ ਮਾਲ ਸ਼ਾਲ ਲਿਆਉਣਾ ਹੁੰਦਾ। ਤੇ ਇੱਧਰ ਬਾਈ ਕੋਲੇ ਆ ਗਏ, ਇੱਧਰ ਪਿਆਜ਼ ਬਾਹਲੇ ਤਰ੍ਹਾਂ ਦਾ ਆਇਆ ਪਿਆ। ਇੱਧਰ ਆਹ ਪਿਆਜ਼ ਆ ਗਿਆ ਬਾਈ, ਆਹ ਪਿਆਜ਼ ਆ ਗਿਆ। ਬਾਈ ਕੀ ਹਾਲ ਚਾਲ ਆ ਸੇਠ ਸਾਹਿਬ? ਠੀਕ ਹੈ ਜੀ। ਬਾਈ ਕਿਵੇਂ ਅੱਜ ਪਿਆਜ਼ ਦੀ ਪੋਜੀਸ਼ਨ ਅੱਜ ਤਾਂ ਸੁਧਰੀ ਹੋਊਗੀ ਜੀ ਹਨਾ?
ਠੀਕ ਠਾਕ ਠੀਕ ਠਾਕ। ਪਿਆਜ਼ ਇੱਕ ਚਾਮਣ ਆ ਇਹ, ਹਾਂ, ਇਹ ਪੰਦਰਾਂ ਤੋਂ ਸੋਲਾਂ ਰੁਪਏ।
ਅੱਛਾ ਜੀ, ਇਹ ਕੀ ਰੇਟ ਲੱਗ ਗਿਆ ਬਾਈ? ਪੰਦਰਾਂ ਤੋਂ ਸੋਲਾਂ ਰੁਪਈਏ। ਤੇ ਜਿਹੜਾ ਬਾਈ ਨਾਸਿਕ ਵਾਲਾ ਪਿਆਜ਼ ਅੱਜ ਪੋਜੀਸ਼ਨ ਕੀ ਰਹੀ?
ਨਾਸਕ ਸ਼ਾਮ ਨੂੰ ਲੱਗੂ ਗੱਡੀ ਆ ਜੂਗੀ।
ਸ਼ਾਮ ਨੂੰ ਲੱਗੂਗੀ, ਅੱਜ ਤਾਂ ਆਊਗਾ ਥੱਲੇ।
ਹੁਣ ਤਾਂ ਲੜਾਈ ਹਟ ਗਈ ਬਾਈ, ਵੇਚ ਲਿਆ ਕਈਆਂ ਨੇ, ਵੀਹ ਵੇਚ ਲਿਆ, ਬਾਈ ਵੇਚ ਲਿਆ, ਅਠਾਰਾਂ ਵੇਚ ਲਿਆ, ਉੱਨੀ ਵੇਚ ਲਿਆ ਨਾ।
ਹਾਂ ਠੀਕ ਆ, ਹਾਂ ਲੜਾਈ ਹਟ ਗਈ, ਸ਼ੁਕਰ ਆ ਸ਼ੁਕਰ ਆ। ਹਾਂ ਸਾਰੇ ਵਪਾਰੀਆਂ ਨੇ।
ਤੇ ਅੱਜ ਬਈ ਅੰਦਾਜ਼ਾ ਕਿੰਨਾ ਕੁ ਰਹੂਗਾ ਰੇਟ ਤੁਹਾਡੇ ਹਿਸਾਬ ਨਾਲ? ਹੈਂ ਬਈ, ਅੰਦਾਜ਼ਾ ਕਿੰਨਾ ਕੁ ਰਹੂਗਾ ਨਾਸਕ ਦਾ?
ਨਹੀਂ ਰੇਟ ਤਾਂ ਉੱਥੇ ਹੀ ਆ, ਉੱਥੇ ਤਾਂ ਪੋਜੀਸ਼ਨ ਦਾ ਕੋਈ ਫਰਕ ਨਹੀਂਗਾ, ਉੱਥੇ ਹੀ ਰਹੂਗਾ, ਵੀਹ ਰੁਪਏ ਰਹੂਗਾ ਹੀ ਰਹੂਗਾ ਨਾਸਕ ਦਾ ਰੇਟ।
ਉੱਨੀ ਉੱਨੀ ਵੀਹ ਵੀਹ ਵਿਕੂਗਾ। ਨਾਲੇ ਲੋਕਾਂ ਨੇ ਜ਼ਿਆਦਾ ਚੱਕਿਆ ਉਦੋਂ ਬਈ ਰੇਟ ਵਧਿਆ।
ਉਹ ਨਹੀਂ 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 ਕੋਈ ਰੇਟ ਰੂਟ ਕੋਈ ਨਹੀਂ ਚੱਕਿਆ ਗਿਆ ਉਹਦੇ ਨਾਲ, ਜਦੋਂ ਪੋਜੀਸ਼ਨ ਹੀ ਉੱਥੇ ਠੀਕ ਆ, ਉੱਥੇ ਕਿਹੜਾ ਕੋਈ ਫਰਕ ਪਿਆ।
ਹਾਂ ਹਾਂ ਹਾਂ, ਪੰਜਾਬ 'ਚ ਜ਼ਿਆਦਾ ਫਰਕ ਸੀ, ਰੇਟ ਉੱਨੀ ਉੱਨੀ ਵਿਕੂਗਾ।
ਆਪਣੇ ਪੰਜਾਬ 'ਚ ਹੀ ਜ਼ਿਆਦਾ ਫਰਕ ਸੀ, ਓਨਾ ਹੀ ਵਿਕੂਗਾ।
ਤੇ ਆਹ ਜਿਹੜਾ ਫਿਲਹਾਲ ਜਿਹੜਾ ਪਿਆਜ਼ ਪਿਆ ਇਹ ਵਿਕਦਾ ਪੰਦਰਾਂ ਸੋਲਾਂ ਰੁਪਈਆ ਨਾ।
ਹਾਂ ਪੰਦਰਾਂ ਸੋਲਾਂ।
ਇਹ ਕੀ ਕੀ ਨਾਂ ਦੱਸਿਆ ਬਈ ਇਹਦਾ?
ਕਚਾਮਣ ਕਚਾਮਣ।
ਕਚਾਵਣ ਵਾਲਾ। ਤੇ ਜਿਹੜਾ ਉਹ ਪਿਆ ਬਈ ਇੱਧਰ,
ਹਾਂਜੀ ਇਹ ਵੀ ਸੇਮ ਹੀ ਆ, ਇੱਕੋ ਹੀ ਏਰੀਏ ਦੇ ਆ, ਬਸ ਥੋੜਾ ਰੰਗ ਰੂਪ ਦਾ ਫਰਕ ਆ।
ਰੰਗ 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 ਰੂਪ ਦਾ ਫਰਕ ਹੈ। ਫਿਲਹਾਲ ਕਚਾਮਣ ਹੀ ਮੰਗਾਇਆ ਬਾਈ ਕੱਲਾ ਹਨਾ।
ਹਾਂ
ਹੋਰ ਬਾਈ ਠੀਕ ਹੈ ਜੀ। ਤੇ ਬਾਕੀ ਕੱਲਾ ਪਿਆਜ਼ ਹੀ ਹੈ ਜੀ ਹਨਾ।
ਆਲੂ ਆ ਸਟੋਰ ਦਾ ਵਿਖਾ ਗਿਆ ਐਲ ਆਰ
ਉਹ ਕੀ ਰੇਟ ਆ ਬਾਈ?
ਸੱਤ ਸੌ ਰੁਪਏ।
ਲੈ ਬਾਈ ਸੱਤ ਸੌ ਰੁਪਈਏ ਤੁਹਾਨੂੰ ਆਲੂ ਦਾ ਬਾਜ਼ਾਰ ਵਿਖਾਉਂਦੇ ਆ।
ਰਖਾ
ਆਲੂ ਸੱਤ ਸੌ ਰੁਪਈਏ ਐਲ ਆਰ ਕੁਆਲਿਟੀ ਜਿਹੜਾ ਆਹ ਵਿਕੀ ਜਾਂਦਾ ਬਾਈ ਸੱਤ ਸੌ ਰੁਪਈਏ। ਇਦੋਂ ਪਹਿਲਾਂ ਜਿਹੜਾ ਵਿਖਾਇਆ ਸੀਗਾ ਤੁਸੀਂ ਉਹ ਵੇਖ ਲਓ ਕੁਆਲਿਟੀ, ਤੇ ਆਹ ਵੇਖ ਲਓ ਸੱਤ ਸੌ ਰੁਪਈਏ ਜਿਹੜਾ ਬਾਈ ਆਹ ਆਲੂ ਵਿਕ ਗਿਆ।
ਸੰਦੀਪ ਆ ਗੱਟਾ ਰੱਖਿਆ ਹੀ ਸੋਲਾਂ ਰੁਪਏ।
ਤੇ ਡਾਇਮੰਡ ਦੀ ਕੁਆਲਿਟੀ ਤੁਹਾਨੂੰ ਬਾਈ, ਡਾਇਮੰਡ ਕੀ ਰੇਟ ਵਿਕ ਗਿਆ ਇਹਦਾ?
ਡਾਇਮੰਡ ਵੇਚ ਗਿਆ ਸੱਤ ਸੌ ਰੁਪਏ, ਸਾਰਾ ਵੇਚ ਗਿਆ ਹੋਇਆ, ਸਿਰਫ ਐਲ ਆਰ ਰਹਿ ਗਿਆ ਹੁਣ।
ਸੱਤ ਸੌ। ਉੱਕਾ ਫੁੱਕਾ ਸੱਤ ਸੱਤ ਸੌ ਦੋਵੇਂ ਰੇਟ ਹੋ ਗਏ।
ਹਾਂ ਦੋਵੇਂ ਸੱਤ ਸੱਤ ਸੌ, ਬਹੁਤ ਟੌਪ ਦਾ ਸੀ ਉਹ ਵੀ।
ਸਹੀ ਆ ਬਾਈ, ਠੀਕ ਆ ਬਾਈ ਜੀ।
ਠੀਕ।
ਨੰਬਰ ਬਾਈ ਦਾ ਸਕਰੀਨ ਤੇ ਲਾ ਦਿੰਦੇ ਆ ਨਾ, ਇਹ ਆਹ ਆ ਗਿਆ ਬਾਈ ਦਾ ਨੰਬਰ ਇੱਧਰ ਤਿਰਾਸੀ ਛੇ ਸੌ ਚਾਰ ਤੇਈ ਪੰਜ ਸੌ ਬਵੰਜਾ ਤੇ ਪਚਾਨਵੇਂ ਇੱਕ ਛਿਹੱਤਰ ਗਿਆਰਾਂ ਤਿੰਨ ਸੌ ਬਾਈ ਬਾਈ ਇਹ ਨੰਬਰ ਆ ਬਾਈ ਦੇ ਪੰਜਾਬ ਟਰੇਡਿੰਗ ਕੰਪਨੀ ਜਿੱਥੇ ਆਪਾਂ ਖੜੇ ਆ ਜੀ। ਤੇ ਲੈ ਬਾਈ ਪਿਆਜ਼ ਫਿਲਹਾਲ ਬਾਈਆਂ ਦਾ ਉਹੀ ਰੇਟ ਆ, ਤੇ ਤੇ ਆਲੂ ਦਾ ਰੇਟ ਜ਼ਰੂਰ ਸੱਤ ਸੱਤ ਸੌ ਰੁਪਈਏ ਜਿਹੜਾ ਬਾਈ ਹੋ ਗਿਆ ਜੀ ਹਨਾ। ਇੱਧਰ ਤਾਂ ਬਰੀਕ ਆਲੂ ਪਏ ਆ, ਜਿਹਨਾਂ ਨੇ ਬਜਾਈ ਬਜੂਈ ਕਰਨੀ ਹੁੰਦੀ ਉਹ ਪਨੀਰੀ 'ਚ ਪਈ ਹੁੰਦੀ ਆ। ਤੇ ਬਾਕੀ ਮੇਰੇ ਹਿਸਾਬ ਨਾਲ ਸਾਰੇ ਰੇਟ ਆ ਆ ਖਰਬੂਜੇ ਦੇ ਰੇਟ ਆ ਮੱਤੀ ਬਈ ਆ ਕਿੰਨੇ ਦਾ ਕਰਤਾ ਅੱਜ ਖਰਬੂਜਾ?
ਸਾਢੇ ਤਿੰਨ ਸੌ ਦਾ।
ਇਹ ਆ ਬਾਈ ਕਰਤਾ ਸਾਢੇ ਤਿੰਨ ਸੌ ਰੁਪਈਏ ਦਾ ਅੱਜ। ਇਹ ਚਾਰ ਸੌ ਸਾਢੇ ਚਾਰ ਸੌ ਵਿਕਦਾ ਸੀ ਯਾਰ, ਕੁਆਲਿਟੀ ਦਾ ਫਰਕ ਹੈ ਤੇ ਊਂ ਵੀ
ਹੂੰ ਕੁਆਲਿਟੀ ਵੀ ਘਟ ਗਈ ਉਸਤਾਦ, ਮੀਂਹ ਕਰਕੇ ਨਾ ਥੋੜੀ ਗ੍ਰਾਹਕ ਦਾ ਵੀ ਫਰਕ ਪੈ ਗਿਆ।
ਮੀਂਹ ਕਰਕੇ ਫਰਕ ਪੈ ਗਿਆ, ਗ੍ਰਾਹਕ ਦਾ ਵੀ ਫਰਕ ਪੈ ਗਿਆ। ਤੇ ਇਹ ਫਿਲਹਾਲ ਐਂ ਤੇ ਮਾੜੀ ਨਹੀਂ ਕੁਆਲਿਟੀ ਐਡੀ ਚੱਲੂਗੀ ਵਧੀਆ, ਕੁਆਲਿਟੀ ਐਡੀ ਮਾੜੀ ਨਹੀਂ।
ਹਾਂਜੀ, ਹਾਂ ਹਾਂ ਵਧੀਆ ਕੁਆਲਿਟੀ ਬਹੁਤ ਵਧੀਆ।
ਸਾਢੇ ਤਿੰਨ ਸੌ ਰੁਪਈਏ ਦਾ ਬਾਈ ਜਾਣੀ ਹੈ ਵੀਹ ਕਿਲੋ, ਵੀਹ ਕਿਲੋ ਦਾ ਗੱਟਾ ਸਾਢੇ ਤਿੰਨ ਸੌ ਦਾ ਰਹਿ ਗਿਆ ਬਾਈ ਖਰਬੂਜਾ।
ਵੀਹ ਕਿਲੋ ਦਾ ਗੱਟਾ। ਓਏ ਆ ਤਿੰਨ ਮੀਨੂ ਤੇ ਲਿਖੀ।
ਆਹ ਕਿੰਨੇ ਦਾ ਕਰਤਾ ਬਾਈ? ਆਹ ਕਿੰਨੇ ਦਾ ਕਰਤਾ ਜਿਹੜਾ
ਇਹ ਬਹੂ ਵੀਹ ਕਿਲੋ ਆ, ਇਹ ਢਾਈ ਸੌ ਦਾ ਗੱਟਾ ਵਿਕੀ ਜਾਂਦਾ,
ਇਹ ਇਹ ਕਿੰਨੇ ਰੇਟ ਕਰਤਾ? ਇਹ ਢਾਈ ਸੌ ਦਾ ਰਹਿ ਗਿਆ ਬਾਈ, ਆ ਸਾਢੇ ਤਿੰਨ ਸੌ ਦਾ ਰਹਿ ਗਿਆ। ਭਿੰਡੀ ਉੱਕੀ ਫੁੱਕੀ ਕਿੰਨੀ ਕਰਦੇ ਬਾਈ?
ਵੀਹ ਰੁਪਏ ਕਿਲੋ ਤੋਲ ਕੇ ਦਈ ਜਾਂਦੇ।
ਇਹ ਵੀਹ ਰੁਪਈਏ ਕਿਲੋ ਤੋਲ ਕੇ ਭਿੰਡੀ ਦਾ ਰੇਟ। ਇਹਦਾ ਕੀ ਲੋਕਲ ਹੀ ਤੇ ਬਾਹਰਲੀ ਹੈ?
ਇਹ ਐਲਨਾਬਾਦ ਵਾਲੀ ਹੈ ਬਾਈ।
ਐਲਨਾਬਾਦ ਵਾਲੀ ਹੈ। ਜਿਹੜੀ ਆਪਣੀ ਲੋਕਲ ਉਹ ਤੀਹ ਪੈਂਤੀ ਆ ਨਾ, ਇੰਨਾ ਕੁ ਰੇਟ ਆ।
ਹਾਂ, ਤੀਹ ਪੈਂਤੀ ਕਿਲੋ।
ਤੇ ਬਾਈ ਕੋਲੇ ਫਿਲਹਾਲ ਆ ਪਏ ਸੀ ਮਤੀਰਾ ਪਏ ਇੱਧਰ ਪਿਆ, ਉਹਦਾ ਰੇਟ ਹੋਇਆ ਵਾ ਕੱਦੂ ਵਗੈਰਾ ਦਾ ਨਾ, ਸਾਰੇ ਰੇਟ ਹੋਏ ਵੇ ਆ। ਤੇ ਬਾਈ ਆਪਣਾ ਨੰਬਰ ਕਿੰਨਾ ਆ ਗਿਆ, ਫੋਨ ਨੰਬਰ?
ਮੇਰਾ ਨੰਬਰ ਹੈਗਾ ਅਠੱਤਰ ਇੱਕ ਸੌ ਪੰਤਾਲੀ ਬਵੰਜਾ ਨੌ ਸੌ ਪੱਚੀ, ਬਵੰਜਾ ਨੌ ਸੌ ਪੱਚੀ।
ਅਠੱਤਰ ਇੱਕ ਪੰਤਾਲੀ ਬਵੰਜਾ ਨੌ ਸੌ ਪੱਚੀ ਬਾਈ ਦਾ ਨੰਬਰ। ਹੋਰ ਭਰਾ ਠੀਕ ਆ? ਕਹਿਵਾ ਸੱਚ ਲੈ ਬਾਈ। ਤੇ ਆ ਸੱਚ ਚਿੱਬੜ ਬਾਈ, ਲੈ ਬਾਈ ਵੇਖ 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 ਵੇਖ। ਲੈ ਬਾਈ ਸੇਠ ਸਾਹਿਬ ਕੋਲ ਆ ਗਿਆ। ਸਤਿ ਸ੍ਰੀ ਅਕਾਲ ਬਾਈ ਜੀ, ਸਿਹਤਾਂ ਕਾਇਮ ਆ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਵਧੀਆ, ਚੜ੍ਹਦੀ ਕਲਾ, ਫਸਟ ਕਲਾਸ।
ਚੜ੍ਹਦੀ ਕਲਾ ਜੀ। ਚਲੋ ਸ਼ਾਂਤੀ ਆ ਗਈ ਜੀ, ਹੈ ਨਾ?
ਸ਼ਾਂਤੀ ਆ ਗਈ,
ਹਾਂ
ਸ਼ਾਂਤੀ ਆਉਣੀ ਸੀ, ਜ਼ਿਆਦਾ ਦਿਨ ਥੋੜ੍ਹਾ ਕੱਟਦੇ ਆ।
ਸਹੀ ਹੈ ਜੀ। ਮਾਹੌਲ ਜਿਹਾ ਖਰਾਬ ਹੋਇਆ ਪਿਆ ਸੀ, ਬੈਲੈਂਸ ਆ ਗਿਆ ਜੀ।
ਹਾਂ,
ਗੰਢੇ ਚੱਕ ਲਏ ਲੋਕਾਂ ਨੇ, ਆਲੂ ਚੱਕ ਲਏ ਜੀ,
ਤੇਲ ਚੱਕ ਕੇ ਲੈ ਗਏ।
ਤੇਲ ਚੱਕ ਕੇ ਲੈ ਗਏ। ਹੁਣ ਕੀ ਕਰਨਗੇ?
ਆਹੋ,
ਲੈ ਬਈ ਇਹ ਰੇਟ ਕਢਾਉਣ ਲੱਗਿਆ ਬਾਈ ਕੋਲ।
ਆਪਾਂ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਕਿਵੇਂ ਸੀ ਅੱਜ ਗਾਹ, ਕਿਵੇਂ ਸੀ ਮੰਡੀ ਜੀ?
ਮੰਡੀ ਸੋਮਵਾਰ ਦੀ ਮੰਡੀ ਸੀ, ਸ਼ਨੀਵਾਰ ਬਾ ਐਤਵਾਰ ਬੰਦ ਹੁੰਦੀ ਆ, ਡਬਲ ਮੰਡੀ ਹੁੰਦੀ ਆ।
ਹਾਂਜੀ ਡਬਲ ਮੰਡੀ ਹੁੰਦੀ ਹੈ।
ਮਾੜਾ ਮੋਟਾ ਫਰਕ ਤਾਂ ਹੁੰਦਾ, ਪਰ ਠੀਕ ਠੀਕ ਆ।
ਹਾਂ ਲੈ ਬਈ ਸਵੇਰ ਦੇ ਸੱਤ
ਥੋੜਾ ਮਾਹੌਲ ਬਾਹਲਾ ਤੇਜ਼ੀ 'ਚ ਹੀ ਹੈ ਨਹੀਂਗਾ।
ਤੇਜ਼ੀ ਚ ਉਹ ਵਿਕਰੀ ਬਹੁਤ ਆ, ਰੇਟ ਠੀਕ ਆ,
ਹਾਂ, ਵਿਕਰੀ ਬਸ ਗਾਹਕ ਵੀ ਕੀ ਕਰੇ, ਪਤਾ ਨਹੀਂ ਕੀ ਗੱਲ, ਤੰਗ ਜਾ ਹਜੇ, ਉਹਨਾਂ ਮਜ਼ੇ ਦੇ ਨਾਲ ਨਹੀਂ ਵਿਕਿਆ ਗਿਆ।
ਤੰਗ ਜਿਆਦੇ। ਵਿਕਰੀ ਵੇਲੋ ਸੱਤ ਬਿਆਲੀ ਆਏ ਤਾਂ ਸਾਰਾ ਮਾਲ ਮੇਰੇ ਹਿਸਾਬ ਨਾਲ ਤਕਰੀਬਨ ਵਿਕਿਆ ਹੀ ਪਿਆ ਅੱਜ,
ਹਾਂ, ਨਹੀਂ ਮਾਲ ਤੇ ਵਿਕਿਆ ਹੈਗਾ, ਇਹ ਨਹੀਂ ਗੱਲ ਆ।
ਹਨਾ? ਤੇ ਹਾਂਜੀ ਇਹ ਕੀ ਰੇਟ ਲੱਗਿਆ ਬਾਊ?
ਸੇਬ ਆਇਆ ਅੱਜ ਤਾਜ਼ਾ, ਸੇਬ ਬਹੁਤ ਵਧੀਆ ਅੱਜ ਕਸ਼ਮੀਰ ਦਾ ਆਇਆ,
ਸੇ ਸੇ ਪਿਆ ਕਸ਼ਮੀਰ ਬਾਈ, ਵੈਰਾਈਟੀ ਕਾਫੀ ਬਾਊ ਕੋਲੇ ਵੈਗੀ।
ਬਹੁਤ ਵਧੀਆ ਆਇਆ, ਬਹੁਤ ਵਧੀਆ।
ਹਾਂਜੀ ਕੀ ਰੇਟ ਲੱਗਿਆ?
ਸੋਲਾਂ ਸੌ ਰੁਪਏ ਡੱਬਾ ਲੱਗਿਆ ਅੱਜ, ਬਹੁਤ ਵਧੀਆ ਸੇਬ ਆਇਆ, ਫੁੱਲ ਐਡੀਸ਼ਨ।
ਸੋਲਾਂ ਸੌ ਰੁਪਈਏ ਦਾ ਡੱਬਾ ਵੈਗ। ਬਹੁਤ ਘੈਂਟ ਕੁਆਲਿਟੀ।
ਅੰਬ ਆਇਆ ਬਹੁਤ ਵਧੀਆ, ਦੇ
ਹਾਂਜੀ ਇਹ ਕੀ ਰੇਟ ਲੱਗਿਆ ਜੀ?
ਅੰਬ ਵਿਕਿਆ ਸੱਤਰ ਬਹੱਤਰ ਰੁਪਏ।
ਸੱਤਰ ਬਹੱਤਰ ਰੁਪਈਏ ਕਿਲੋ, ਸੱਤਰ ਬਹੱਤਰ ਰੁਪਈਏ ਕਿਲੋ ਜਿਹੜਾ ਅੰਬ।
ਹਾਂ, ਅੰਗੂਰ
ਅੰਗੂਰ ਪਿਆ ਇਧਰ ਬਾਈ, ਪ੍ਰਿੰਸ ਫਰੂਟ ਜੂਸ ਵਾਲਾ ਬਾਈ, ਕੀ ਹਾਲ ਚਾਲ ਆ ਭਰਾ? ਠੀਕ ਆ।
ਅੰਗੂਰ ਬਹੁਤ ਵਧੀਆ ਦੇਖੋ, ਇਹ ਪੰਜ ਕਿੱਲੋ ਅੰਗੂਰ ਆ, ਸੱਤ ਸੌ ਰੁਪਏ ਵਿਕਿਆ,
ਇਹ ਕੀ ਰੇਟ ਲੱਗਿਆ ਜੀ? ਠੀਕ ਹੈ ਜੀ, ਸੱਤ ਸੌ ਰੁਪਈਏ ਰੇਟ ਠੀਕ ਆ, ਬੈਲੈਂਸ ਚ ਕੰਮ ਜੀ, ਖਰੀਦ ਸਕਦਾ ਬੰਦਾ ਆਮ ਹਨਾ ਹਰੇਕ।
ਸਾਢੇ ਸੱਤ ਸੌ, ਸੱਤ ਸੌ। ਹਾਂ ਹਾਂ, ਇੱਕ ਆਹ ਅੰਬ ਹੈਗਾ
ਹਾਂਜੀ ਉਹ ਕਿਹੜੀ ਚੀਜ਼ ਅੱਜ ਦਾ ਆ ਆ ਪੈਂਹਠ ਰੁਪਏ, ਕਿਹੜੀ ਚੀਜ਼ ਦੇ ਮਤਲਬ ਅੱਜ ਕੋਈ ਫਰਕ ਪਿਆ ਜਿਹੜਾ ਸ਼ਨੀਵਾਰ ਨਾਲੋਂ ਰੇਟ ਦਾ?
ਪੈਂਹਠ ਰੁਪਏ।
ਕੋਈ ਫਲ ਫਰੂ ਉਹੀ ਰੇਟ ਆ ਤਕਰੀਬਨ, ਕੋਈ ਮਤੀਰੇ ਦਾ, ਕੋਈ ਖਰਬੂਜੇ ਦਾ।
ਨਹੀਂ, ਬਹੁਤਾ ਨਹੀਂ ਫਰਕ ਪਿਆ, ਜ਼ਿਆਦੇ ਨਹੀਂ ਉਠਾ। ਨਹੀਂ ਨਹੀਂ, ਮਤੀਰਾ ਤਾਂ ਰਾਤ ਵੀ ਮੀਂਹ ਪੈ ਗਿਆ, ਰੋਜ਼ ਮੀਂਹ ਪਈ ਜਾਂਦਾ ਮਈ ਦੇ ਮਹੀਨੇ, ਤੇ ਗਰਮੀ ਦੇ ਸੌਦੇ ਆ।
ਹੂੰ ਅੱਜ ਦਸ ਦਾ, ਅੱਜ ਕਹਿੰਦੇ ਦਸ ਗਿਆਰਾਂ ਦਾ ਰੇਟ ਰਹਿ ਗਿਆ ਜੀ ਮਤੀਰੇ ਦਾ।
ਮਤੀਰਾ ਵੇਚਿਆ ਮੈਂ ਤਾਂ ਗਿਆਰਾਂ ਰੁਪਏ ਕਿੱਲੋ ਆ ਪਿਆ ਸੈਂਚਰੀ।
ਗਿਆਰਾਂ, ਉਹ ਵੱਡਾ ਮਤੀਰਾ ਜਿਵੇਂ ਸੈਂਚਰੀ ਲੈ ਬਈ ਆ ਦਸ ਗਿਆਰਾਂ ਰੁਪਈਏ ਦੇ ਨੇੜੇ ਤੇੜੇ ਵਗ ਗਈ ਆ, ਦਸ ਗਿਆਰਾਂ ਦਾ ਰੇਟ ਫਿਲਹਾਲ ਮੰਡੀ 'ਚ ਰਹਿ ਗਿਆ।
ਹਾਂ, ਪਰ ਆਪਣੇ ਕੋਲੇ ਮਾਲ ਨਾਲ ਐਕਸਪੋਰਟ ਕੁਆਲਿਟੀ ਦੇਖੋ ਕਿੱਡਾ ਵਧੀਆ ਐ ਨਹੀਂ ਗੱਲ।
ਹਾਂ ਕੁਆਲਿਟੀ ਬਹੁਤ ਸਿਰਾ। ਇਹ ਕਿਹੜੀ ਸਾਈਡ ਤੋਂ ਆਇਆ ਜੀ? ਜਿਵੇਂ ਆਪਣੇ ਲੋਕਲ ਉਹ ਥੋੜੇ ਛੋਟੇ ਆ, ਉਹ ਐਡੇ ਕੁ ਸਾਈਜ਼ ਆ ਰਹੇ ਜਿਹੜੇ।
ਇਹ ਜਲੰਧਰ ਦਾ, ਇਹ ਜਲੰਧਰ ਦਾ ਨਹੀਂ, ਉਹ ਗੋਲ ਹੁੰਦਾ, ਇਹ ਲੰਬਾ ਆਇਆ।
ਹਾਂ ਲੰਬਾ ਆ, ਇਹਦਾ ਰੇਟ ਇੱਕ ਦੋ ਰੁਪਏ ਰੇਟ ਜ਼ਿਆਦਾ ਹੁੰਦਾ ਇੱਕ ਦੋ ਰੁਪਈਏ ਦਾ ਹਨਾ ਜੀ।
ਉਹ ਗਿਆਰਾਂ ਰੁਪਏ ਵਿਕੀ ਆ, ਹੂੰ, ਗਿਆਰਾਂ ਰੁਪਏ ਵਿਕਿਆ।
ਤੇ ਆ ਜਿਵੇਂ ਆ ਗਿਆ ਜੀ ਪਪੀਤਾ,
ਪਪੀਤਾ ਵਿਕਿਆ ਪੈਂਤੀ ਰੁਪਏ, ਵਧੀਆ ਪਪੀਤਾ।
ਪਪੀਤੇ ਦਾ ਰੇਟ ਖੜਾ ਪੈਂਤੀ ਰੁਪਏ, ਇਹ ਵੀ ਮਾਲ ਲੱਗ ਗਿਆ ਸਾਰਾ ਜੀ।
ਕੇਲਾ,
ਕੇਲੇ ਦਾ ਬਾਜ਼ਾਰ ਇਹ ਕਿੰਨਾ ਰਹਿ ਗਿਆ ਬਾਜ਼ਾਰ ਜੀ?
ਕੇਲਾ ਵੀ ਪੈਂਤੀ ਰੁਪਏ ਵਿਕਿਆ ਅੱਜ।
ਪੈਂਤੀ ਰੁਪਈਏ ਲੈ।
ਹਾਂ, ਕੇਲਾ ਵੀ ਪੈਂਤੀ ਵਿਕਿਆ।
ਲੈ ਬਈ ਫਿਲਹਾਲ ਸਾਰੀ ਵੈਰਾਈਟੀ ਵਗ ਗਈ ਆ, ਇਕੱਲੇ ਆੜੂ ਦਾ ਰੇਟ ਰਹਿ ਗਿਆ।
ਆੜੂ ਆ ਗਿਆ, ਖਰਬੂਜਾ ਵੀ ਆਇਆ ਸੀ ਆਵੇ, ਆਹ ਖਰਬੂਜਾ ਆਇਆ ਸੀ,
ਆੜੂ ਦਾ ਰੇਟ ਤੇ ਤੁਹਾਨੂੰ ਗਰਾਉਣ ਲੱਗੇ। ਇਹ ਕੀ ਰੇਟ ਲੱਗ ਗਿਆ ਜੀ?
ਬਹੁਤ ਸ਼ਾਨਦਾਰ ਆਇਆ ਅੱਜ।
ਸਾਰਾ ਕਿੰਨੇ ਦਾ ਕਰਤਾ ਬਾਊ ਇਹ?
ਇਹ ਪੰਦਰਾਂ ਸੋਲਾਂ ਰੁਪਏ ਵਿਕਿਆ। ਮਿੱਠਾ ਬਹੁਤ ਸੀ, ਮਧੂ ਆ, ਮਧੂ ਬਹੁਤ ਮਿੱਠਾ ਹੀ।
ਪੰਦਰਾਂ ਸੋਲਾਂ ਰੁਪਈਏ। ਲਿਫਾਫਾ ਕਿੰਨੇ ਦਾ ਬਾਊ? ਮਧੂ। ਇਹ ਰੇਟ ਘਟ ਗਿਆ ਦਾ ਪੰਦਰਾਂ ਸੋਲਾਂ ਦੇ ਆ।
ਨਹੀਂ, ਇਹ ਮਧੂ ਇੰਨੇ ਕੁ ਭਾਅ ਵਿਕਦਾ ਹੁੰਦਾ, ਪੰਦਰਾਂ ਸੋਲਾਂ ਵਿਕਦਾ ਹੁੰਦਾ ਇਹ।
ਅੱਛਾ ਜਿਹੜਾ ਬੋਬੀ ਆ ਉਹ
ਉਹ ਸਾਢੇ ਚਾਰ ਪੰਜ ਸੌ ਰੁਪਏ,
ਸਾਢੇ ਚਾਰ ਸੌ ਪੰਜ ਸੌ ਰੁਪਈਏ ਵੀਹ ਕਿਲੋ।
ਉਹ ਵੀਹ ਕਿਲੋ ਭਰਤੀ ਹੁੰਦੀ ਆ। ਆੜੂ ਵੇਖੋ,
ਠੀਕ ਹੈ ਜੀ। ਆ ਕੀ ਰੇਟ ਲੱਗਿਆ ਜੀ?
ਆੜੂ ਬਹੁਤ ਹੀ ਵਧੀਆ ਸਪੈਸ਼ਲ ਆਇਆ,
ਬਹੁਤ ਘੈਂਟ ਕੁਆਲਿਟੀ ਆ ਬਾਈ ਹਨਾ। ਆ ਥੋੜਾ ਜਿਵੇਂ ਹਨੇਰੀ ਨਾਲ ਹੋ ਗਿਆ, ਮੀਂਹ ਨਾਲ ਹਨਾ।
ਇਹ ਚਾਲੀ ਰੁਪਏ। ਨਹੀਂ, ਵਧੀਆ ਆੜੂ ਆ, ਇਹ ਬਹੁਤ ਵਧੀਆ ਫਰੂਟ ਆ।
ਹੂੰ ਆ ਆ ਦੂਜੀ ਸਹੀ ਹੈ ਜੀ।
ਨਹੀਂ।
ਨਹੀਂ, ਉਹ ਦੇਣ ਨਹੀਂ ਦੇਣਾ ਮੈਨੂੰ।
ਇੱਕ ਬਹੁਤ ਸ਼ਰਬਤੀ ਆਇਆ ਸੀ,
ਸਰਬਤੀ ਨਹੀਂ, ਉਹ ਜ਼ਿਆਦਾ ਪਸੰਦ ਜਿਹਾ ਨਹੀਂ ਕਰਦੇ ਲੋਕ। ਆੜੂ ਤਾਂ ਮਿੱਠਾ, ਉਹ ਪਸੰਦ ਨਹੀਂ ਕਰਦੇ ਇੰਨਾ ਜ਼ਿਆਦਾ, ਆਹੀ ਖਾਂਦੇ ਲੋਕੀ ਸ਼ਾਨੇ ਪੰਜਾਬ ਹੀ।
ਪਰ ਮਿੱਠਾ ਬਹੁਤ ਸੀ ਉਹ, ਜਿਆਦੇ ਆ ਖਾਂਦੇ ਸ਼ਾਨੇ ਪੰਜਾਬ। ਇਹ ਬਈ ਸ਼ਾਨੇ ਪੰਜਾਬ ਨਾ ਕਾਹਤੋਂ ਪਿਆ ਦਾ ਯਾਰ?
ਆੜੂ ਵਧੀਆ ਇਹ, ਇਹਦਾ ਨਾਂ ਹੀ ਕੁਆਲਿਟੀ ਦਾ ਮੁ- ਮੁੱਲ ਹੈ।
ਆ ਪੰਜਾਬ ਤੋਂ ਹੀ ਮਤਲਬ ਕੁਆਲਿਟੀ ਦਾ।
ਸ਼ਾਨੇ ਪੰਜਾਬ, ਫਰੂਟਾ ਸਨ ਅਲਟੀ।
ਇਹ ਇਹ ਕਿਹੜੇ ਸ਼ਹਿਰ ਤੋਂ ਆਉਂਦਾ ਮਤਲਬ ਜੀ? ਇਹ
ਇਹ ਤਾਂ ਮੇਰੇ ਖਿਆਲ ਆਇਆ ਉਧਰੋਂ, ਕੀ ਇਹ ਪਿੰਡ ਆਈ ਯਾਰ ਭੈਣ ਚੋ।
ਹੈ ਲੋਕਲ ਹੀ?
ਨਾ ਨਾ, ਗੰਗਾਨਗਰ ਰੋਡ ਤੇ ਆ, ਸੈਦਾਂ ਵਾਲੀ, ਸੈਦਾਂ ਵਾਲੀ।
ਹਾਂ, ਤੇ ਨਾਂ ਦਾ ਰੱਖਿਆ ਸ਼ਾਨੇ ਪੰਜਾਬ। ਸਹੀ ਹੈ ਜੀ,
ਹਾਂ, ਗੰਗਾਨਗਰ ਰੋਡ ਤੇ।
ਗੰਗਾ ਨਗਰ ਰੋਡ। ਇਹ ਆਪਣੇ ਪੰਜਾਬ 'ਚ ਹੁੰਦਾ ਤਿਆਰ ਚ ਨਹੀਂ
ਹਾਂ, ਸੈਦਾਂ ਵਾਲੀ। ਵਾਧੂ ਆੜੂ ਪੰਜਾਬ ਚ ਹੁੰਦਾ ਸਾਰਾ ਆੜੂ, ਜਿੰਨਾ ਵੀ ਅਰਨੀ ਵਾਲਾ ਸੱਪਾ ਆਪਣਾ ਅਰਨੀ ਵਾਲਾ ਤੇ ਸੰਮੇ ਵਾਲਾ, ਜੰਡ ਵਾਲਾ, ਤੇ ਹੁਣ ਤਾਂ ਬੋਹੜ ਦੇ ਏਰੀਏ 'ਚ ਵੀ ਕਾਫੀ ਲੱਗ ਗਿਆ।
ਸਾਰਾ? ਸਹੀ ਹੈ ਜੀ, ਸੰਮੇ ਵਾਲਾ, ਹਾਂ,
ਇੱਧਰ ਬਾਦਲ ਏਰੀਏ 'ਚ ਵਾਧੂ ਹੈਗਾ ਆੜੂ, ਹਰਿਆਣੇ 'ਚ ਵਾਧੂ ਲੱਗ ਗਿਆ।
ਅਬੋਹਰ ਦੇ ਏਰੀਏ। ਸਹੀ ਹੈ ਜੀ। ਕੋਈ ਆਪਣੇ ਕਿਸਾਨ ਨਾਲ ਗੱਲਬਾਤ ਕਰਾ ਸਕਦੇ ਜੀ ਆਪਾਂ ਇੱਥੇ? ਜਿਵੇਂ ਮੰਨ ਕੇ ਤੁਹਾਡੀ ਦੁਕਾਨ ਤੇ ਕਿਸਾਨ ਆਉਂਦਾ ਹੋਵੇ, ਸਿੱਧਾ ਆੜੂ ਵਾਲਾ ਬੰਦੇ ਨਾਲ ਪੁੱਛੀਏ ਇਹਦੇ ਬਾਰੇ ਹਨਾ, ਨੌਲੇਜ ਲਈਏ ਵੀ ਕਿਹੜੀ ਰੁੱਤ ਇਹ ਹੁੰਦਾ, ਕੀ ਹਿਸਾਬ ਕਿਤਾਬ ਇਹਦਾ।
ਨਹੀਂ, ਆੜੂ ਤਾਂ ਪਤਾ ਹੀ ਆ ਆਪਾਂ ਨੂੰ,
ਨਹੀਂ, ਕੁਆਂਟਲ ਕੁਇੰਟਲ ਦਾ ਕਿੱਲੇ ਦਾ ਜੱਜਮੈਂਟ ਆਜੂ, ਕਿੰਨਾ ਕੁ ਝਾੜ ਰਹਿੰਦਾ ਜੀ ਇਹਦਾ ਹਨਾ?
ਬਹੁਤ ਲੱਗਦਾ ਇਹਨੂੰ ਤਾਂ ਆੜੂ ਬਹੁਤ ਲੱਗਦਾ।
ਅੱਛਾ ਜੀ, ਕਿੰਨੇ ਕੁ ਬੂਟੇ ਤੁਹਾਡੇ ਹਿਸਾਬ ਨਾਲ ਲੱਗ ਜਾਂਦੇ ਵੀ ਕਿੱਲੇ 'ਚ? ਉਹ ਸਾਰੀ ਨੌਲੇਜ ਲੈਣੀ ਸੀ ਆਪਾਂ ਨਾ।
ਕਿੱਲੇ 'ਚ ਹੀ ਪੈ ਹੀ ਜਾਂਦਾ ਉਹ ਸੌ ਕੁ ਬੂਟਾ।
ਸੌ ਬੂਟਾ ਪੈ ਜਾਂਦਾ ਕਿੱਲੇ।
ਇਹਦਾ ਸਾਈਜ਼ ਵੱਡਾ ਹੁੰਦਾ ਨਾ ਬੂਟੇ ਦਾ, ਪਰ ਹੁਣ ਹਾਈਬ੍ਰਿਡ ਬੂਟੇ ਆਉਣ ਲੱਗ ਗਏ, ਛੋਟੇ ਬੂਟੇ ਨੂੰ ਵੀ ਫਲ ਪੈਣ ਲੱਗ ਗਿਆ।
ਹਾਂਜੀ, ਛੋਟੇ ਬੂਟੇ।
ਸਾਡੇ ਪੰਜਾਬ ਬਹੁਤਾ ਵੱਡਾ ਬੂਟਾ ਨਹੀਂ ਠੀਕ ਹੁੰਦਾ, ਦੋ ਢਾਈ ਕੁਇੰਟਲ ਫਲ ਲੈ ਜਾਂਦਾ, ਦੋ ਕੁਇੰਟਲ।
ਸਹੀ ਆ। ਆਪਣੇ ਲੋਕਲ ਜਿਵੇਂ ਫਰੀਦਕੋਟ ਜ਼ਿਲ੍ਹਾ ਆ ਗਿਆ ਜਿਵੇਂ ਨੇੜੇ, ਇਹ ਇਹਦੇ 'ਚ ਵਧੀਆ ਹੋ ਜੂ ਆੜੂ ਜਿਵੇਂ ਲਾਉਣਾ ਹੋਵੇ, ਮਿੱਟੀ ਆਪਾਂ ਨੂੰ ਵਧੀਆ ਜਾਂ ਨਹੀਂ?
ਹਾਂ, ਹੋ ਜਾਊਗਾ। ਹਾਂ, ਨਾ ਵਧੀਆ ਬਿਲਕੁਲ।
ਸਹੀ ਆ। ਇਹ ਕੁਆਲਿਟੀ ਵਧੀਆ ਰਹੂਗੀ ਕਿ ਦੂਜੀ ਜਿਹੜੀ ਉਧਰ ਵਿਖਾਈ ਸ਼ਰਬਤੀ ਸ਼ਾਨੇ ਪੰਜਾਬ?
ਸ਼ਾਨੇ ਪੰਜਾਬ, ਲੋਕ ਸ਼ਾਨੇ ਪੰਜਾਬ ਜ਼ਿਆਦੇ। ਜਾਂ ਪ੍ਰਤਾਪ ਆਂਦਾ ਇੱਕੋ ਪਹਿਲਾਂ ਚੱਲਦਾ ਇੱਦੋਂ, ਉਹ ਸੇਬ ਵਾਂਗੂ ਲਾਲ ਹੁੰਦਾ ਇੱਦੋਂ ਵੀ, ਇੱਦੋਂ ਵੀ ਲਾਲ ਹੁੰਦਾ ਉਹ।
ਹਾਂਜੀ, ਸਹੀ ਹੈ ਜੀ। ਇਦੋਂ ਵੀ ਲਾਲ ਹੁੰਦਾ ਉਹ।
ਹਾਂ, ਪ੍ਰਤਾਪ।
ਉਹ ਉਹਦਾ ਉਹਦਾ ਕਿੰਨਾ ਕੁ ਰੇਟ ਰਹਿੰਦਾ ਜਿਵੇਂ ਅੰਦਾਜ਼ਾ?
ਰੇਟ ਤਾਂ ਐਤਕੀ ਫਸਲ ਚੰਗੀ ਆ ਤਾਂ ਇਸ ਭਾਅ ਵਿਕ ਰਿਹਾ, ਨਹੀਂ ਤਾਂ ਆਮ ਆੜੂ ਸੱਠ ਸੱਤਰ ਰੁਪਏ ਰਹਿੰਦਾ।
ਤਕਰੀਬਨ ਸੇਮ ਸੱਠ ਸੱਤਰ ਰੁਪਏ ਰਹਿੰਦਾ। ਐਤਕੀ ਕਿੰਨਾ ਕੁ ਬਾਜ਼ਾਰ ਰਹੂਗਾ ਜੀ ਅੰਦਾਜ਼ਾ ਵੀ ਸਾਰਾ ਸੀਜ਼ਨ
ਬਸ ਹੁਣ ਤਾਂ ਇਹ ਪੰਜ ਚਾਰ ਦਿਨ ਦਾ ਮਹਿਮਾਨ ਹੈ
ਖਤਮ ਆ?
ਆੜੂ, ਇੰਨਾ ਹੀ ਚੱਲਦਾ ਨਾ, ਪੰਜ ਚਾਰ ਦਿਨ ਦਾ ਮਹਿਮਾਨ ਆ ਬਸ।
ਇਹ ਤਾਂ ਬਈ ਬੜਾ ਬਾਈ ਵੀਹ ਕੁ ਪੱਚੀ ਦਿਨ ਹੀ ਚੱਲਦਾ ਫਿਰ, ਮਹੀਨਾ ਕਹਿਣਾ।
ਇਹ ਇੰਨਾ ਹੀ ਚੱਲਦਾ, ਮਹੀਨਾ ਕੁ ਬਸ ਫਸਲ ਹੁੰਦੀ ਹੁੰਦੀ।